ਹਾਂਜੀ, welcome guys, ਤੇ ਅੱਜ ਆਪਣੇ ਵਲੌਗ ਦੀ ਸ਼ੁਰੂਆਤ ਹੋ ਗਈ ਆ ਚਾਹ ਤੋਂ। ਹੁਣ ਅਸੀਂ ਚੱਲੇ ਆ ਕੰਮ ਤੇ, ਤੇ ਮਿਲਦੇ ਆ ਬਾਈ ਨੂੰ। ਹਾਂਜੀ ਦੋਸਤੋ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ? ਨਵੇਂ ਵਲੌਗ ਦੀ ਸ਼ੁਰੂਆਤ ਦੇ ਉੱਤੇ ਸਾਰਿਆਂ ਨੂੰ ਅੱਜ ਨਵੇਂ ਸਾਲ ਦੇ ਤੀਜੇ ਦਿਨ ਦੀਆਂ ਫਿਰ ਲੱਖ ਲੱਖ ਤੋਂ ਮੁਬਾਰਕਾਂ। ਤੇ ਮਿੱਤਰੋ, ਅੱਜ ਆਪਾਂ ਚੱਲੇ ਆ ਆਪਣੇ ਫੇਰ ਕੰਮ ਨੂੰ, ਘਰੋਂ ਸ਼ੁਰੂ ਹੀ ਕਰਤੀ ਆ। ਰਾਤ ਹਨੇਰਾ ਹੋ ਗਿਆ ਸੀ, 11 ਵੱਜ ਗਏ ਸੀ ਆਪਾਂ ਨੂੰ ਘਰੇ ਕੰਮ ਤੋਂ ਆਉਂਦਿਆਂ, ਕਿਉਂਕਿ ਧੁੰਦ ਸੀ ਜਿਹੜੀ ਬਾਈ ਉਹ 5:30 ਵਜੇ ਨੂੰ ਯਕਦਮ ਪੈ ਗਈ ਤੇ ਵਾਟ ਬਾਹਲੀ ਗਏ ਹੋਏ ਸੀ। ਵੀ ਕਹਿਣ ਤੋਂ ਭਾਵ ਆ ਵੀ ਜਿੰਨੀ ਕੁ ਵਾਟ ਮੇਰੇ ਤੋਂ ਦੀਪ ਖੜਾ, ਇੰਨੀ ਕੁ ਵਾਟ ਦੀ ਦੂਰੀ ਤੇ ਵੀ ਦਿਸਦਾ ਨਹੀਂ ਸੀ, ਬੜੇ ਔਖੇ ਆਏ। ਤੇ ਉਧਰ ਇੱਕ ਸਾਡੇ ਨੰਨੂ ਦਾ ਰੇੜਾ, ਮੇਰੀ ਵੀਲ ਚੇਅਰ ਨੂੰ ਇਹ ਜਹਾਜ਼ ਬਣਾਈ ਫਿਰਦੀ ਰਹਿੰਦੀ ਆ। ਤੇ ਚਲੋ ਇਹ ਜਵਾਕਾਂ ਦੀ ਨਿਆਣੀ ਜਿਹੀ ਉਮਰ ਆ ਮਿੱਤਰੋ। ਹੁਣ ਆਪਾਂ ਪਹਿਲੀ ਵੀਡੀਓ ਬਣਾਉਣ ਦੇ ਲਈ ਚੱਲੇ ਆ ਮਿੱਤਰੋ ਗਿੱਲ ਪਿੰਡ ਦੇ ਵਿੱਚ। ਤੇ ਆਜੋ ਆਪਾਂ ਚੱਲਦੇ ਆ, ਮੇਰੇ ਨਾਲ ਦਾ ਪਿੰਡ ਗਿੱਲ ਆ, ਗਿੱਲ ਦੇ ਵਿੱਚ ਕੀ ਕੁਝ ਜਾਂਦਾ ਆਪਾਂ ਨੂੰ ਮਿਲਾ, ਆਜੋ ਮੇਰੇ। ਲਓ ਜੀ, ਆਪਾਂ ਪਹੁੰਚ ਗਏ ਆ ਗਿੱਲ ਪਿੰਡ ਦੇ ਵਿੱਚ। ਤੇ ਇੱਥੋਂ ਆਪਾਂ ਕਹਿੰਦਾ ਬਾਈ ਨੇ ਆਪਾਂ ਨੂੰ ਐਡਰੈਸ ਦਿੱਤਾ ਚੰਦਣਾ ਵਾਲੀ ਸੜਕ ਤੇ, ਆਪਾਂ ਲਾਉਣੇ ਆ ਫੋਨ, ਬਾਈ ਕੀ ਆਂਦਾ, ਤੇ ਚੱਲਦੇ ਆ ਆਪਾਂ। ਲਓ ਜੀ, ਆਪਾਂ ਪਹੁੰਚ ਗਏ ਬਾਈ ਦਾ ਬਾਹਰ ਖੇਤਾਂ ਦੇ ਆ ਸਾਹਮਣੇ ਬਾਈ ਆਪਾਂ ਨੂੰ ਦਿਖੀ ਜਾਂਦਾ ਖੱਟੀ ਟੀ-ਸ਼ਰਟ ਦੇ ਵਿੱਚ। ਤੇ ਆਪਾਂ ਚੱਲਦੇ ਆ ਬਾਈ ਦੇ ਘਰੇ ਤੇ ਕੀ ਜਾਨਵਰ ਆ। ਲੈ ਬਾਈ ਨੇ ਜਾਣਾ ਸੀਗਾ ਕਿਤੇ ਵਿਚਾਰੇ ਨੇ, ਬਾਈ ਆਂਹਦਾ ਮੈਂ ਪਰੇਸ਼ਾਨ ਹੋਇਆ ਪਿਆ ਸਾਬੇ ਆ ਜਾ। ਬਸ ਆ ਗਏ ਬਾਈ ਦੇ ਆਪਾਂ ਕੋਲੇ। ਤੇ ਸਤਿ ਸ਼੍ਰੀ ਅਕਾਲ ਵੀਰੇ। ਮਾਫੀ ਚਾਹੁੰਦੇ ਆ ਭਰਾ ਜੀ ਲੇਟ ਲਈ। ਕਿਹੜੇ ਪਾਸੇ ਘਰ ਜਾਨਵਰ ਆਪਣੇ? ਲਓ ਜੀ, ਆਪਾਂ ਪਹੁੰਚ ਗਏ ਹਾਂ ਗਿੱਲ ਪਿੰਡ ਦੇ ਵਿੱਚ ਤੇ ਬਾਈ ਦੇ ਕੋਲੇ ਹੈਗੀਆਂ ਤਿੰਨ ਵੱਛੀਆਂ ਵਿਕਾਊ। ਉਮਰ ਆ ਜਿਹੜੀ ਇਹਨਾਂ ਦੀ ਮਿੱਤਰੋ 1.5 ਸਾਲ ਦੇ ਲਾਗੇ ਤਾਗੇ ਕਰਕੇ ਤਿੰਨਾਂ ਵੱਛੀਆਂ ਦੀ ਆ, ਔਰ ਤਿੰਨੇ ਵੱਛੀਆਂ ਹੀ ਬਣਨ ਵਾਲੀਆਂ। ਟੀਕਾ ਤਾਂ ਨਹੀਂ ਲਿਆ ਵੀਰੇ ਕਿਸੇ ਨੇ?
ਨਹੀਂ, ਨਹੀਂ,
ਨਹੀਂ ਲਿਆ ਹਜੇ ਟੀਕਾ ਬਾਈ। ਤੇ ਤਿੰਨੇ ਵੱਛੀਆਂ ਵਿਕਾਊ ਆ, 60,000 ਰੁਪਈਆ ਤਿੰਨਾਂ ਦੀ ਕੀਮਤ ਆ। ਬਾਕੀ ਬਾਈਆਂ ਦਾ ਵੀ ਆਪਾਂ ਵਾਧਾ ਘਾਟਾ ਕਰ ਲਵਾਂਗੇ ਜਦੋਂ ਕੋਈ ਲੈਣ ਆ ਜਾਊਗਾ ਤੇ ਆਪਾਂ ਪੂਰਾ ਮਾਣ ਸਤਿਕਾਰ ਕਰਾਂਗੇ ਅਗਲੇ ਦਾ। ਪਰ ਬਾਈ ਵੱਛੀਆਂ ਇੱਕ ਗੱਲ ਦੱਸ ਦਿੰਦਾ ਤੁਹਾਨੂੰ, ਬਸ ਟੀਕੇ ਹੀ ਭਰਾਉਣੇ ਆ ਤੁਸੀਂ ਜਾ ਕੇ, ਪੁੱਜੀਆਂ ਖੜੀਆਂ, ਕੱਦ ਕਾਠ ਵਾਲੀਆਂ ਵੱਛੀਆਂ, ਜਾਤ ਬਰੀਡ ਆ ਵੇਖੋ, ਕਾਲੀ ਵੱਛੀ ਦੀ ਕਿੰਨੀ ਆ, ਪਰਲੀ ਵੱਛੀ ਦੀ ਕਿੰਨੀ। ਪੁੱਤ ਨੇੜੇ ਤੋਂ ਝੋਲੀਆਂ ਵਿਖਾ ਦੀਂ ਮਾੜੀਆਂ ਜਿਹੀਆਂ ਇਹਨਾਂ ਦੀਆਂ ਬਲੌਗ ਦੇ ਵਿੱਚ ਹੀ, ਜੇ ਕਿਸੇ ਨੇ ਲੈਣੀਆਂ ਹੋਈਆਂ ਤੇ ਕਿਸੇ ਨੂੰ ਸੌਖਾ ਹੋ ਜਾਊਗਾ। ਹਾਂ, ਦੇਖ ਸਕਦੇ ਆ ਮਿੱਤਰੋ, ਆਜੋ। ਤੇ ਇਹ ਤਿੰਨ ਵੱਛੀਆਂ ਗਿੱਲ ਪਿੰਡ ਦੇ ਵਿੱਚ। ਵੀਰੇ ਨਾਮ ਕੀ ਸੀ ਬਾਈ?
ਗੁਰਮੇਲ ਸਿੰਘ ਧਾਲੀਵਾਲ।
Son of?
Bawa Singh Dhaliwal.
Bawa Singh Dhaliwal. ਤੁਸੀਂ ਨਾ ਗਿੱਲ ਪਿੰਡ ਦੇ ਵਿੱਚ ਵੜਦਿਆਂ ਸਾਰ ਅੱਡੇ ਤੋਂ ਤੁਸੀਂ ਮੁੜਨਾ ਵਾ, ਜਿਹੜੀ ਸੜਕ ਆਪਾਂ ਚੰਦਬਾਜੇ ਵਾਲੀ ਸਾਈਡ ਨੂੰ ਜਾਂਦੇ ਆ, ਤੇ ਉਹ ਸੜਕ ਮੁੜ ਕੇ ਅੱਗੇ ਵਪਾਰੀ, ਕਿਹੜਾ ਵਪਾਰ ਕਰਦਾ ਸੀ ਬਾਈ?
ਕੁੱਕਾ ਵਪਾਰੀ।
ਸੋ ਕੁੱਕੇ ਵਪਾਰੀ ਦੇ ਘਰ ਦੇ ਨਾਲ ਜਮਾਂ ਰਾਹ ਮੁੜਦਾ ਵਾ। ਉਹ ਇੱਟਾਂ ਵਾਲੀ ਸੜਕ ਤੋਂ ਪੰਜ ਚਾਰ ਘਰ ਛੱਡ ਕੇ ਜਦੋਂ ਤੁਸੀਂ ਥੋੜ੍ਹਾ ਜਿਹਾ ਅੱਗੇ ਵਧੋਗੇ ਤਾਂ ਇੱਕ ਹੋਰ ਸੜਕ ਰਾਹ ਟੇਢਾ ਮੁੜੂਗਾ ਇੱਟਾਂ ਵਾਲਾ, ਉਹ ਸੜਕ ਆ ਕੇ ਸਿੱਧੀ ਬਾਈ ਦੇ ਘਰੇ ਆਉਂਦੀ ਆ। ਤੇ ਗੱਲਬਾਤ ਲਈ ਆਪਾਂ ਨੰਬਰ ਦੱਸੀਂ ਵੀਰੇ ਆਪਣਾ।
94640।
ਜੀ।
08656।
ਇੱਕ ਵਾਰੀ ਹੋਰ ਬੋਲ ਦੇ ਵੀਰੇ।
94640।
ਜੀ।
08656।
ਠੀਕ ਆ ਬਾਈ, ਤੇ ਆਓ ਚੱਲਦੇ ਆ ਹੁਣ ਆਪਾਂ ਖੋਸੇ ਕੋਟਲੇ। ਲਓ ਜੀ, ਆਪਾਂ ਪਹੁੰਚ ਗਏ ਖੋਸੇ ਕੋਟਲੇ ਪਿੰਡ ਦੇ ਵਿੱਚ ਤੇ ਆਪਾਂ ਹੁਣ ਇੱਕ ਬਣਾਉਣੇ ਆ ਵੀਡੀਓ। ਤੇ ਇੱਕ ਇੱਧਰਲੇ ਪਾਸੇ ਵੇਖ ਲਓ ਟਰੈਕਟਰ ਸਾਰਾ।
ਆ ਬਸ ਤੇਰਾ ਲਾ ਤਾ ਹਨਾ ਦੀਪ, ਐਂਡ ਲਾਤਾ। ਕਿੱਥੇ ਕੋ ਘਰ ਆ ਬਾਈ ਦਾ? ਹਾਂ, ਕਿੱਥੇ ਕੋ ਘਰ ਆ ਬਾਈ ਦਾ ਯਾਰ? ਆ ਜਿਹੜਾ ਖੱਟੀ ਗਲੀ ਵਾਲਾ ਹਨਾ, ਆ ਗਿਆ ਘਰੇ ਆਪਾਂ, ਠੀਕ ਪਹੁੰਚ ਗਏ ਘਰੇ ਕਰ ਦਿੰਦਾ। ਲਓ ਜੀ, ਆਪਾਂ ਪਹੁੰਚ ਗਏ ਆ ਬਾਈ ਗੁਰਬਚਨ ਦੇ ਕੋਲੇ। ਨਿੱਕਾ ਜਿਹਾ ਸ਼ੋਰ ਆ ਬਾਈ, ਬਾਹਲੀ ਅੱਤ ਪਾਈ ਫਿਰਦਾ ਚੰਦਰਾ। 2025 ਦੇ ਵਿੱਚ ਕਹਿੰਦਾ ਪੂਰਾ ਗਾਹ ਪਾਉਣਾ। ਤੇ ਅੱਜ ਦੋ ਜਾਨਵਰ ਆ ਬਾਈ ਦੇ। ਅੱਛਾ ਗੁਰਬਚਨ ਬਾਈ, ਸਤਿ ਸ੍ਰੀ ਅਕਾਲ, ਨਵੇਂ ਸਾਲ ਦੇ ਤੀਜੇ ਦਿਨ ਦੀਆਂ ਮੁਬਾਰਕਾਂ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾ, ਨਵੇਂ ਸਾਲ ਦੀਆਂ ਸਾਰੇ ਭੈਣ ਭਰਾਵਾਂ ਨੂੰ ਵਧਾਈਆਂ ਜੀ।
ਹੋਰ ਠੀਕ ਠਾਕ ਆ?
ਵਧੀਆ ਵਧੀਆ, ਤੁਸੀਂ ਦੱਸੋ ਜੀ।
ਅੱਛਾ ਗੁਰਬਚਨ, ਵੀ ਗੱਲ ਐ ਦੱਸਾਂ, ਝੋਟੀ ਥੱਲੇ ਕਿੰਨਾ ਦੁੱਧ ਆ ਤੇਰੀ ਥੱਲੇ ਬਾਈ?
ਝੋਟੀ ਥੱਲੇ ਵੀ 12 ਕਿਲੋ ਦੁੱਧ ਕੰਡੇ ਵਾਲਾ ਜੋ ਕਿ ਹਾਂ ਬਈ।
ਐ ਚੋਣ ਵਾਲਾ, ਤੇ ਮਗਰ ਬੱਚਾ ਕੱਟੀ,
ਮਗਰ ਵੀਰੇ ਕੱਟੀ ਆ, ਯਾਨੀ ਕਿ 25-26 ਦਿਨਾਂ ਦੀ ਕੱਟੀ ਹੈਗੀ ਆ।
ਮਹੀਨਾ ਰੱਖ ਲਾ।
ਹਾਂ, ਮਹੀਨਾ ਰੱਖ ਲਾ ਬਈ, ਯਾਨੀ ਕਿ ਮਹੀਨੇ ਕੋਈ ਇੱਕ ਅੱਧਾ ਦਿਨ ਥੱਲੇ ਹੋਊਗਾ ਤਾਂ ਨਹੀਂ ਜਾਂਦਾ।
ਠੀਕ ਆ ਬਾਈ, ਲੇਵਾ ਲੂਵਾ ਦਾ ਚੰਦਰਾ ਚੋਈ ਨਹੀਂ ਲੱਗਦਾ ਤੇਰੇ। ਨਹੀਂ ਠੀਕ ਆ। ਚਵਾਈ ਚਵਈ ਦੀ
ਚੁਆਈ ਵੀਰੇ ਪੂਰੀ ਠੰਡੀ ਸੀਲ ਆ।
ਸਿੰਗ ਬੜਾ ਸੋਹਣਾ ਹਨਾ।
ਹਾਂ ਬਈ, ਝੋਟੀ ਚੰਗੀ ਆ।
ਅੱਛਾ ਮੇਰੀ ਗੱਲ ਸੁਣ, ਕਿੰਨੇ ਦੀ ਦੇ ਦਈਏ ਬਾਈ ਯਾਰ?
ਯਾਰ ਮੁੱਲ 91 ਕਰਦੇ, 90 ਝੋਟੀ ਦੇ ਦਾਂਗੇ।
ਐ ਨਾ ਕਰ, ਹਾਂ ਦੇ ਨਾ ਦੱਸ।
90 ਦੀ ਹਾਂ ਨਾ ਹੀ ਆ।
ਨਹੀਂ ਯਾਰ, ਹਜੇ ਵੀ ਤੇਰੀ ਅੜੀ ਆ ਯਾਰ। ਹੈ ਨਾ ਕਰ ਯਾਰ, 99 ਦੀ ਦੇ ਦੇਂਗੇ।
1000 ਰੁਪਇਆ ਛੱਡ ਦਾਂਗੇ ਯਾਰ 90 ਚੋਂ। ਹਾਂ, 90,000 ਝੋਟੀ ਹਾਂ ਨਾ ਹੀ ਆ।
ਮਾਨ ਤਾਨ ਕਰ ਦੇਗਾ, ਹੋਰ ਵੀ ਕੋਈ ਆਏਗਾ ਇਹਦਾ ਲੱਜ ਰੱਖ ਲੇਗਾ ਆਏਗਾ ਇਹਦੀ।
ਹੈ ਬਈ। ਹਾਂ ਯਾਰ, ਲਾਜ ਰੱਖਾਂਗੇ ਯਾਰ, ਬੰਦਿਆਂ ਨਾਲ ਤਾਂ ਨਹੀਂ ਪੈਸੇ ਚੰਗੇ।
ਠੀਕ ਆ। ਤੇ ਆ ਬਾਈ ਇੱਕ ਵੈੜ ਆ ਤੇਰੇ ਕੋਲੇ ਹਨਾ, ਇਹ ਫਿਰ ਬਾਈ ਸੂਈ ਤਾਜੀ?
ਇਹ ਵੀਰੇ ਪਰਸੋਂ ਦੀ ਵੈੜ ਸੂਈ ਆ, ਬੱਚੇ ਦਾ ਨਾੜੂਆ ਵੀ ਵਿਖਾ ਦੇ। ਇਹਦੇ ਥੱਲੇ 8 ਕਿਲੋ ਬੌਲਾ ਦੋਵਾਂ ਵੇਲਿਆਂ ਦਾ ਵੱਛੀ ਥੱਲੇ, ਦੰਦੋਂ ਖੀਰੀ ਆ ਵੱਛੀ ਹਰੇ।
ਦੰਦੋਂ ਖੀਰੀ ਆ।
ਹਾਂ, ਵਾਧੇ ਵਾਲੀ ਵੱਛੀ ਆ, ਕੋਈ ਘਾਟੇ ਵਾਲੀ ਵੱਛੀ ਨਹੀਂ ਇਹ। ਆਉਣ ਵਾਲੇ ਸੂਏ ਨੂੰ ਵਧਣ ਵਾਲੀ, ਬਾਕੀ ਠੰਡੀ ਸੀਲ ਕਰਮ ਵਾਲੀ ਬਹੁਤ ਆ ਇਹ। ਹਾਂ ਹਾਂ ਵੀ 10 ਕਿਲੋ 11 ਦੁੱਧ ਵੱਛੀ ਖੁੱਲਾ ਪਾ ਜੂਗੀ।
ਦੁੱਧ ਤਾਂ ਦੇ ਦੂ 10 ਕਿਲੋ ਹਨਾ।
ਬਾਕੀ ਵੀਰੇ ਇਹਦਾ 10-11 ਕਿਲੋ ਵੀ ਮੈਂ ਵਰਗਾ।
ਦੰਦੋਂ ਖੀਰੀ ਆ ਹਨਾ।
ਦੰਦੋਂ ਖੀਰੀ ਆ, ਦੰਦ ਆਪਾਂ ਵਿਖਾ ਦਿੰਨੇ ਆ।
ਠੀਕ ਹੈ, ਤੇ ਕਿੰਨੇ ਦੀ ਦੇ ਦਈਏ ਬਾਈ?
ਇਹਦਾ ਮੁੱਲ 32,000, 30 ਦੀ ਵੱਛੀ ਹਾਂ ਨਾ ਹੀ ਆ ਬਸ।
ਦੰਦ ਵਿਖਾਈ ਜਾਂਦੇ ਮਾੜੇ ਜੀ।
ਦੰਦ ਵਿਖਾ ਦਿੰਨੇ ਆ ਬਈ, ਅਗਲਾ ਦਾ ਪਾਣੀ ਝੂਠ ਹੀ ਮਾਰੀ ਜਾਂਦੇ ਆ।
ਬਾਪੂ ਚੁੱਪ ਤੋਂ। ਹਾਂ ਵੇਖੋ ਬਾਈ ਮਿੱਤਰ, ਹਾਂ ਠੀਕ ਆ ਬਾਈ, ਓਕੇ।
ਦੰਦ ਵੇਖ ਲੈ ਵੀ ਕੋਈ ਭੈਣ ਭਰਾ।
ਲੈ ਵੀ ਮਿੱਤਰੋ, ਤੇ ਇਹ ਜਾਨਵਰ ਆ। ਤੇ ਹੁਣ ਆਪਾਂ ਚੱਲਦੇ ਆ ਬਾਈ ਐ ਤੋਂ ਗਾਂ ਸਨੇਰ ਪਿੰਡ ਦੇ ਵਿੱਚ, ਤੇ ਉਦੋਂ ਬਾਅਦ ਜਾਣਾ ਵਾ ਆਪਾਂ ਕੱਟੇ ਦੀ ਵੀਡੀਓ ਫਿਲਮਾਉਣ। ਆਜੋ ਚੱਲਦੇ ਆ ਹੁਣ ਆਪਾਂ ਸਨੇਰ ਪਿੰਡ ਤੇ, ਬਾਕੀ ਗੱਲਬਾਤ ਲਈ ਬਾਈ ਗੁਰਬਚਨ ਨੰਬਰ ਦਈ ਕਰਾਂ ਦੀ ਯਾਰ,
ਨੰਬਰ ਵੀਰੇ 7889258862, 7889258862।
ਇੱਕ ਵਾਰੀ ਹੋਰ ਆਉਣ ਦੇ। ਠੀਕ ਆ ਜੀ। ਲਓ ਮਿੱਤਰੋ, ਆਪਾਂ ਖੋਸੇ ਕੋਟਲੇ ਪਿੰਡ ਦੇ ਵਿੱਚ ਇੱਕ ਹੋਰ ਬਾਈ ਦਾ ਲਾਂਭਾ ਲਾਇਆ, ਕਿਉਂਕਿ ਬਾਈ ਨੇ ਬਹੁਤ ਚਿਰ ਵੇਟ ਕੀਤੀ ਆ ਯਾਰ ਭਰਾਵੋ, ਇਹ ਬੇਨਤੀ ਹੈ ਬਾਈ ਦੀ ਝੋਟੀ ਦਾ ਸੂਪ ਹੀ ਪਰ ਚੰਗਾ ਹੋ ਗਿਆ ਸਗੋਂ, ਕਿਉਂਕਿ ਹਰ ਇੱਕ ਬੰਦਾ ਸੂਈ ਚੀਜ਼ ਨੂੰ ਵੱਧ ਭਾਲਦਾ। ਨੀਲੀ ਰਾਵੀ ਦੀ ਝੋਟੀ ਆ, ਬਾਕਮਾਲ ਕੱਟਾ ਲਾਇਆ ਝੋਟੀ ਨੇ ਯਾਰ, ਇੱਕ ਚੀਜ਼ ਕੱਟੇ ਦੇ ਵਿੱਚ ਆ, ਤੁਸੀਂ ਕੁਆਲਿਟੀ ਵੇਖੋ ਕਿੰਨਾ ਚੰਗਾ ਬੱਚਾ ਪੈਦਾ ਕੀਤਾ ਇਹਨੇ ਕਰਮ ਵਾਲੀ ਨੇ, ਤੇ ਅੱਗੇ ਵੀ ਇਹ ਚੰਗੇ ਬੱਚੇ ਪੈਦਾ ਕਰੂਗੀ। ਪਹਿਲਣ ਸੂਈ ਆ, ਨਵਾਂ ਹਾਣ ਆ, ਇਹ 8 ਕਿਲੋ ਬੋਲਾ ਹੈਗਾ। 8 ਕਿਲੋ ਹੈਗਾ ਨਾ ਬਾਈ ਬੋਲਾ?
8 ਕਿਲੋ ਵੀਰੇ ਹੈਗਾ, ਪੂਰੀ ਠੰਡੇ ਸੀ।
ਜੇ ਠੰਡੀ ਸੀਲ ਨਿਕਲੀ ਚੋਣ ਚ। ਕਿੰਨੇ ਦਿਨ ਹੋ ਗਏ ਬਾਈ ਅੱਜ ਸੂਈ ਨੂੰ?
ਆ 6 ਦਿਨ ਹੋ ਗਏ ਸੋਮਵਾਰ ਦੀ ਸੂਈ।
ਕਿੰਨੇ ਦੀ ਦੇ ਦਈਏ ਬਾਈ ਅੱਜ?
140 ਮੁੱਲ ਕਰਦਾ ਵੀਰੇ, ਮਾਣ ਤਾਣ ਕਰਦਾ।
ਕਿੰਨਾ ਕੁ ਕਰ ਦੇਂਗਾ?
ਇੱਕ
ਜਿਸ ਐ ਕਹਿੰਦੇ ਵੀ ਇਹ ਤੋਂ ਘੱਟ ਰੱਸਾ ਫੜਾਉਣਾ ਹੀ ਨਹੀਂ।
35 ਚੋਂ ਆਪਾਂ ਛੋੜ ਛੱਪਾ ਕਰ ਦਾਂਗੇ।
ਬਸ ਠੀਕ ਹੈ। ਲੈ ਮਿੱਤਰੋ, ਕੱਟੀ ਟਿਕਾਣੇ ਦੀ ਆ ਪੂਰੀ, ਕਿਉਂਕਿ ਬਾਈ ਕੱਟੀ ਦੇ ਪੈਰ ਮਗਰਲੇ ਹੈਗੇ ਨੌਵਾਂ ਤੇ ਮੂਹਰੇ ਨਿਸ਼ਾਨ ਘੱਟ ਹੈਗਾ ਵੀ ਤੁਸੀਂ ਨਾ ਮੰਨ ਕੇ ਆਇਓ, ਪਰ ਕੁਆਲਿਟੀ ਝੋਟੀ ਦੇ ਵਿੱਚ। ਬੱਚਾ ਚੁੰਗੀ ਜਾਂਦਾ ਮਾੜਾ ਆ, ਵੇਖੋ ਅੱਖਾਂ ਉੱਖਾਂ, ਸਿੰਗੀ ਸੁੰਗੀ ਚੰਗੀ ਆ ਹਨਾ ਬਾਈ?
ਹਾਂ ਹਾਂ।
ਸਾਂਭੀ ਬੜੇ ਸ਼ੌਂਕ ਨਾਲ ਆ ਤੂੰ।
ਪੂਰਾ ਸ਼ੌਂਕ ਨਾਲ।
ਥੋੜਾ ਜਿਹਾ ਲੇਵਾ ਘੱਟ ਆ, ਪਰ ਦੁੱਧ 10 11 ਕਿਲੋ ਦੇ ਜੂਗੀ ਬਾਈ।
ਹਾਂ, ਦੇ ਜਾਣਾ ਵੀਰੇ।
ਹੂੰ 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 ਤੇ ਲੈ ਵੀ ਬਾਈ, ਨੰਬਰ ਦੱਸੀ ਕੇਰਾਂ ਦੀ ਆਪਦਾ।
9592207037।
ਇੱਕ ਵਾਰੀ ਹੋਰ ਬੋਲ ਦਿਓ ਬਾਈ।
9592207037।
ਅੱਛਾ, ਇੱਕ ਟਰਾਲੀ ਵੀ ਆਪਣੇ ਕੋਲੇ ਹਨਾ?
ਇੱਕ ਟਰਾਲੀ ਨਹੀਂ।
ਉਹ ਫਿਰ ਟਰੈਕਟਰ ਵਾਲੀ ਆ ਬਾਈ?
ਹਾਂ, ਟਰੈਕਟਰ ਦੇ ਮਗਰ ਹੀ ਪੈਂਦੀ, ਜੀਪ ਦੇ ਮਗਰ ਹੀ ਪੈਂਦੀ ਵੀਰੇ।
ਜੀਪ ਦੇ ਮਗਰ ਵੀ ਪੈਂਦੀ ਆ।
ਹਾਂ।
ਤੇ ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਇਹ 55 ਹੀ ਦੇ ਦਾਂਗੇ ਵੀਰੇ।
ਠੀਕ ਆ ਬਾਈ, ਟਾਇਰ ਟੂਰ ਨਵੇਂ ਆ ਹਨਾ?
ਹਾਂ।
ਠੀਕ ਆ।
ਘਰੇ ਤਿਆਰ ਕੀਤੀ ਆਪ।
ਘਰੇ ਤਿਆਰ ਕੀਤੀ। ਫਿਰ ਆਪ ਕੰਮ ਕਾਹਦਾ ਕਰਦਾ ਬਾਈ ਨਾਲ?
ਮਿਸਤਰੀ ਭਾਈ ਮੈਂ।
ਠੀਕ ਆ, ਵੈਲਡਿੰਗ ਦਾ ਹੀ?
ਹਾਂ, ਵੈਲਡਿੰਗ ਦਾ ਵੀ, ਸਾਰੀ ਦਾ ਵੀ।
ਚਲ ਕਿਆ ਬਾਤ ਆ ਬਾਈ। ਲੈ ਵੀ ਬਾਈ, ਬਾਈ ਦੇ ਨਾਲ ਤੁਸੀਂ ਗੱਲਬਾਤ, ਫੁੱਲ ਵੀਡੀਓ ਹਜੇ ਆਪਾਂ ਬਣਾਉਣੀ ਹੈ, ਵਲੌਗ ਵਾਲੀ ਵੀਡੀਓ। ਆ ਜਾਓ ਹੁਣ ਆਪਾਂ ਸਨੇਰ ਪਿੰਡ ਚੱਲਦੇ ਆ। ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਆ ਸਨੇਰ ਪਿੰਡ ਤੋਂ ਪਿੱਛੇ ਆ ਥੋੜਾ ਜਿਹਾ, ਤੇ ਗੁਰਦੁਆਰਾ ਸਾਹਿਬ ਬਣਿਆ ਇੱਥੇ, ਬੜਾ ਇਤਿਹਾਸਕ ਗੁਰਦੁਆਰਾ, ਬਹੁਤ ਸੋਹਣਾ ਬਣਿਆ ਯਾਰ। ਇਹ ਆਇਆ ਤਾਂ ਮੈਂ ਵੀ ਨਹੀਂ ਹਜੇ ਵੇਖਿਆ, ਤਾਂ ਬਾਹਰੋਂ ਬਾਹਰ ਹੀ ਬੜੀਆਂ ਸੋਹਣੀਆਂ ਮੰਨ ਲਾ ਜਿਹੜੀਆਂ ਤਰਾਸ਼ਦੀਆਂ ਸਿੱਖੀ ਨੂੰ ਤਸਵੀਰਾਂ ਬਣੀਆਂ ਹੋਈਆਂ। ਐਸੀ ਮੰਗੂ ਗੋਬਿੰਦ ਤੇ ਟਲ ਸੰਤਨ ਕੀ ਸਾਧੂ ਸਾਧੂ ਕਾ ਹਰ ਨਾਮ ਜਪੇ ਪਰ ਮੁਗਤੇ। ਤੇ ਆ ਹੈਗਾ ਮਿੱਤਰੋ ਗੁਰਦੁਆਰਾ ਸਾਹਿਬ, ਤੁਸੀਂ ਵੇਖੋ ਕਿੱਡਾ ਸੋਹਣਾ ਬਣਿਆ ਹੋਇਆ, ਸ਼ੇਰਾਂ ਦੀਆਂ ਤਸਵੀਰਾਂ ਵਾ। ਜੋੜਾ ਘਰ ਆ ਗਿਆ, ਇੱਧਰੋਂ ਵੇਖੋ ਸਿੱਧਾ ਆਹ ਹਨਾ ਕਾਰ ਪਾਰਕਿੰਗ, ਦਰਬਾਰ ਸਾਹਿਬ ਆ ਗਿਆ। ਬਹੁਤ ਸੋਹਣਾ ਯਾਰ ਤਸਵੀਰ ਹਨਾ ਦੀਪ?
ਬਹੁਤ ਸੋਹਣਾ
ਘੈਂਟ ਬਣਿਆ ਆ। ਫਿਰ ਬਾਈ ਦੀਪ ਸਰੋਵਰ ਹੋਊਗਾ ਹਨਾ?
ਹਾਂਜੀ ਵੀਰੇ, ਬਾਹਰਲਾ ਸਰੋਵਰ ਆ ਗਿਆ।
ਇਹ ਬਾਹਰਲਾ ਸਰੋਵਰ ਆ ਹਨਾ, ਆਹ ਸਰੋਵਰ ਆ ਗਿਆ ਬਾਈ। ਗੁਰਦੁਆਰਾ ਬੜਾ ਸੋਹਣਾ। ਇਹ ਨਾਮ ਕੀ ਹੋਊਗਾ ਗੁਰਦੁਆਰਾ ਸਾਹਿਬ ਦਾ, ਪਤਾ ਹੈ ਦੀਪ?
ਇਹ ਸਨੇਰ ਪਿੰਡ ਦੇ ਵਿੱਚ ਪਤਾ ਕਰਨਾ ਪੈਣਾ।
ਸਨੇਰ ਪਿੰਡ ਦੇ ਵਿੱਚ। ਤਾਂ ਮਿੱਤਰੋ ਬਾਬਾ ਜਹਿਰਾ ਪੀਰ ਗੁਰਦੁਆਰਾ ਸਾਹਿਬ ਦਾ ਨਾਮ ਆ। ਤੇ ਆਜੋ ਆਪਾਂ ਚੱਲਦੇ ਹੁਣ ਅੱਗੇ। ਬਾਬਾ ਗੁਰੂ ਮਹਾਰਾਜ ਸੱਚਾ ਪਾਤਸ਼ਾਹ ਸਾਰਿਆਂ ਦੀ ਸੁੱਖ ਦੀ ਅਰਦਾਸ ਕੀਤੀ ਆ ਵੀ ਮੇਰੇ ਜਿੰਨੇ ਵੀ ਸੱਜਣ ਜੁੜੇ ਰਹਿਣ ਮੇਰੇ ਨਾਲ, ਜਿਉਂਦੇ ਰਹੋ ਸਭ। ਲਓ ਜੀ, ਆਪਾਂ ਪਹੁੰਚ ਗਏ ਸਨੇਰ ਪਿੰਡ ਦੇ ਵਿੱਚ ਤੇ ਆਪਾਂ ਬਾਈ ਭੋਲਾ ਸਿੰਘ ਦੇ ਘਰੇ ਇਸ ਟਾਈਮ ਮੌਜੂਦ ਆ, ਭਾਈ ਜੀਤਾ ਸਿੰਘ। ਤੇ ਬਾਈ ਦੇ ਕੋਲ ਇੱਕ ਮੈਂਹ ਵਿਕਾਊ ਆ ਤੇ ਇੱਕ ਹੈਗਾ ਟੇਢੀ ਧਾਰੀ ਵਾਲਾ ਕੱਟਾ। ਕੱਟੇ ਦੀ ਦੱਸਦਾ ਤੁਹਾਨੂੰ ਡਿਟੇਲ। ਕੱਟਾ ਸਾਲ ਦਾ ਤਾਂ ਹੋਊਗਾ ਬਾਈ? ਸਾਲ ਦਾ ਕੱਟਾ ਵਾ। ਤੇ ਬਾਈ ਟੇਢੀ ਧਾਰੀ ਦੇ ਵਿੱਚ ਰਿਕਾਰਡ ਨਹੀਂ ਕੋਈ ਹੈਗਾ ਇਹਦਾ ਵੀ ਇਹ ਮੱਝ ਬਾਈ ਨੇ ਖਰੀਦੀ ਸੀਗੀ ਤੇ ਉਹਦੇ ਮਗਰ ਆਇਆ ਸੀਗਾ। ਤੇ ਕੱਟਾ ਦੇ ਦੂਗਾ ਬਾਈ ਇਹਦਾ ਵੀ 16,000 ਦਾ ਦੇ ਦੂੰਗਾ, ਇਹ ਚੋਂ ਮਾਣ ਤਾਣ ਕਰ ਦੂੰਗਾ। ਆ ਮੱਝ ਤੇ ਆ ਜਾਓ ਮਿੱਤਰੋ, ਇਹ ਮੈਂਹ ਸੂਆ ਚੌਥਾ ਸੂੰਦੀ ਹੋਊਗੀ ਬਾਈ ਹਨਾ? ਤੀਜਾ ਕਿ ਚੌਥਾ? ਚੌਥਾ ਸੂਆ ਸੂੰਦੀ ਆ। 6 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ ਮਿੱਤਰੋ, ਤੇ ਹਜੇ ਇਹਦੇ 5-4 ਦਿਨ ਇਹਨੂੰ ਉੱਪਰ ਵੀ ਲੈ ਜਾਣੇ। ਥੱਲੋਂ ਬਹੁਤ ਖੱਬਾ ਨੀ ਤੋਰੀ ਮਾੜੀ ਜੀ ਤੋਰਦੀ, ਥੱਲੋਂ ਵੇਖਿਓ ਬਣਦੀ ਕਿਰਾਂ ਦੀ। ਐ ਦੁੱਧ 14 12 13 12 13 ਖੁੱਲਾ ਡੁੱਲਾ ਪਾ ਜੂਗੀ ਮੈਂਹ ਕਰਮਾਂ ਵਾਲੀ, ਵੇਲ ਬਹੁਤ ਆ ਮੈਂਹ ਦੀ ਮਿੱਤਰੋ। ਤੇ ਪਿੰਡ ਸਨੇਰ ਦੇ ਵਿੱਚ ਤੇ ਜ਼ਿਲ੍ਹਾ ਤਹਿਸੀਲ ਇਹਨੂੰ ਜੀਰਾ ਪੈਂਦੀ ਆ ਤੇ ਜੀਰੇ ਦੇ ਬਿਲਕੁਲ ਬੁੱਕਲ ਦਾ ਹੀ ਪਿੰਡ ਆ ਮਿੱਤਰੋ। ਤੇ ਬਹੁਤ ਸੋਹਣਾ ਬਾਈ, ਗੁਰਦੁਆਰਾ ਸਾਹਿਬ ਦਾ ਨਾਮ ਕੀ ਸੀ ਜਿਹੜਾ ਲੰਘ ਕੇ ਆਈ?
ਇੱਕ ਛੇਵੇਂ ਪਾਤਸ਼ਾਹ ਪਿੰਡ ਕੋਲੇ, ਪਿੱਛੇ ਯਾਰਾ ਪੀਰਾ ਜਿਹੜਾ ਰੋਡ
ਪਿੱਛੇ ਵੱਡਾ ਗੁਰਦੁਆਰਾ ਉਹ ਜਾਰਾ ਪੀਰਾ ਹੈ ਤੇ ਅੱਗੇ ਕਿਹੜਾ ਸੀਗਾ ਜੀ?
ਛੇਵੇਂ ਪਾਤਸ਼ਾਹ।
ਛੇਵੇਂ ਪਾਤਸ਼ਾਹ। ਬਹੁਤ ਪਵਿੱਤਰ ਗੁਰਦੁਆਰਾ, ਸੋਹਣਾ ਬਹੁਤ ਬਣਿਆ ਹਨਾ ਬਾਈ? ਤੇ ਮੈਂ ਥੱਲੋਂ ਥੱਲੋਂ ਬਾਈ ਹਜੇ ਦਿਨ ਲੈ ਜਾਣੇ ਆ। ਚਵਾਈ ਚਵੂਈ ਦੀ ਚੰਗੀ ਹੈ। ਮੈਂ 8 ਮਹੀਨੇ ਗਈ ਸੀ ਬਾਈ ਇਹ? 8 ਮਹੀਨੇ ਤੋਕੜ ਗੱਭਣ ਲਈ ਸੀ ਬਾਈ ਨੇ, 8 ਮਹੀਨੇ ਦੁੱਧ ਪਿਆ ਗਈ ਕਰਮਾਂ ਵਾਲੀ ਮਿੱਤਰੋ। ਰੇਟ ਇਹਦਾ ਜਿਹੜਾ 85,000 ਰੁਪਿਆ ਮੈਂ ਇਹਦਾ, ਤੇ ਵਿੱਚੋਂ ਬਾਈ ਮਾਣ ਤਾਣ ਕਰ ਦੂਗਾ। ਬਾਈ ਦਾ ਨੰਬਰ ਹੈਗਾ ਵਾ ਮਿੱਤਰੋ 97818 44487, 97818 44487। ਆਓ ਹੁਣ ਆਪਾਂ ਇੱਕ ਨਾਮੀ ਕੱਟਾ ਫਿਲਮਾਉਣ ਜਾਣਾ ਵਾ, ਉਹ ਵੀ ਚੱਲਦੇ ਆਪਾਂ। ਜੀਰੇ ਤੋਂ ਅਗਲਾ ਪਿੰਡ ਆ, ਥੋੜਾ ਜਿਹਾ ਪਿੰਡ ਮੇਰਾ ਦਿਮਾਗੋਂ ਨਿਕਲ ਗਿਆ, ਉਹ ਢੰਡੀਆਂ ਦੇ ਨਾਲ ਹੀ ਪਿੰਡ ਆ। ਆਓ ਉੱਥੇ ਚੱਲਦੇ ਹਾਂ ਹੁਣ। ਲਓ ਜੀ, ਜੀਰੇ ਸ਼ਹਿਰ ਤੇ ਵੜ ਕੇ ਫਸ ਗਏ ਆਪਾਂ, ਗਲੀ ਪੈ ਗਏ, ਕੰਮ ਹੋ ਗਿਆ।
ਪੰਗਾ ਲੈ ਲਿਆ ਕਸੂਤਾ ਤੇ ਹੁਣ ਵੇਖੋ ਵੀ ਪਾਰ ਹੋਇਆ ਜਾਂਦਾ ਕਿ ਨਹੀਂ ਹੋਇਆ ਜਾਂਦਾ। ਤੁਸੀਂ ਦੇਖ ਸਕਦੇ ਗਲੀ ਜਮਾਂ ਭੀੜੀ ਆ, ਲੰਘਣਾ ਬਹੁਤ ਔਖਾ। ਆਹ ਦੇਖੋ ਬਈ ਕਿੱਧਰ ਫਸਾਇਆ ਮੋਟਰਸਾਈਕਲ, ਵੇਖੋ।
ਲੰਘ ਹੀ ਚੱਲੇ ਆਪਾਂ।
ਪੰਗਾ ਲੈ ਲਿਆ ਸੀ ਕਸੂਤਾ ਅਸੀਂ ਤਾਂ।
ਤੁਹਾਨੂੰ ਵੀ ਬਾਈ ਮਾਤਾ ਰਸਤਾ ਵੇਖੇ ਤੋਂ ਬਿਨਾਂ ਨਾ ਜਾਇਆ ਕਰੋ।
ਹਾਂ, ਐਨ ਚੂੜੀ ਟੈਟ ਹੋਈ ਪਈ ਆ ਸੱਜਣੋ। ਮੋਟਰਸਾਈਕਲ ਇੱਕ ਮਸਾਂ ਲੰਘਦਾ ਤੇ ਅਸੀਂ ਇਹ ਕਸੂਤਾ ਪੰਗਾ ਲੈ ਲਿਆ। ਅੱਜ ਤਾਂ ਤਕੜਾ ਕੰਮ ਹੀ ਆ ਜੇ ਲੰਘ ਗਏ ਤਾਂ। ਦੇਖੋ ਕਰਾਂ। ਇਹ ਕਲਾ ਸਾਡਾ ਡਰਾਈਵਰ ਚੰਗਾ ਆ ਵੈਸੇ।
ਦੇਖਿਆ ਡਰਾਈਵਰੀ।
ਉੱਥੇ ਉਵੇਂ ਲੰਘਾਈ ਤੁਰਿਆ ਹੁੰਦਾ ਪਤੰਦਰ, ਖਿੱਚੀ ਤੁਰਿਆ ਹੁੰਦਾ, ਵੇਖ ਲਓ।
ਆ ਗਏ ਆਪਾਂ, ਲੈ ਲਿਆ ਕੰਮ, ਉਹ ਆ ਗਿਆ ਰੋਡ।
ਉਹ ਚੱਕ ਜੀ।
ਸ਼ੁਕਰ ਆ।
ਵਧਾਈਆਂ ਹੋ ਗਈਆਂ, ਹੁਣ ਅਸੀਂ ਰੋਡ ਤੇ ਚੜ੍ਹ ਗਏ।
ਜੀਰਾ ਸ਼ਹਿਰ ਪਾਰ ਕੀਤਾ।
ਜੀਰਾ ਸ਼ਹਿਰ ਪਾਰ ਕੀਤਾ ਅੱਜ ਪਹਿਲੀ ਵਾਰੀ। ਦੇਖੋ ਕਰਾਂ ਰਸ਼ ਦੇਖੋ।
ਲੈ ਵੀ ਮਿੱਤਰੋ, ਪਿੰਡ ਜੈਮਲ ਵਾਲਾ ਦਾ ਤੇ ਜ਼ਿਲ੍ਹਾ ਮੋਗਾ। ਲਓ ਮਿੱਤਰੋ, ਆ ਲੱਗ ਗਿਆ ਬੋਰਡ ਬਾਈ ਗੋਰੇ ਢੰਡੀਆਂ ਵਾਲੇ ਬੁੱਲ ਦਾ, ਪਿਸਟਲ ਦਾ, ਨੀਲੀ ਰਾਵੀ ਦਾ। ਤੇ ਇੱਥੋਂ ਆਪਾਂ ਮੁੜ ਜਾਣਾ ਗੁਰਦੁਆਰਾ ਸਾਹਿਬ ਦੇ ਕੋਲੋਂ ਤੇ ਆਪਾਂ ਢੰਡੀਆਂ ਤੋਂ ਬਸ ਅਗਲਾ ਪਿੰਡ ਹੀ ਆ ਜਿੱਥੇ ਆਪਾਂ ਜਾਣਾ ਵਾ। ਤੇ ਆ ਜਾਂਦੀ ਸਿੱਧੀ ਸੜਕ, ਹਨਾ ਬਾਈ ਦੀਪ?
ਇਹੀ ਜਾਂਦੀ ਹੈ।
ਹਾਂ, ਬਸ ਢੰਡੀਆਂ ਤੋਂ ਅਗਲਾ ਪਿੰਡ ਹੀ ਆ ਉਹਨਾਂ ਦਾ, ਹਨਾ?
ਹਾਂਜੀ।
ਕੀ ਨਾਂ ਸੀਗਾ ਪਿੰਡ ਦਾ ਯਾਰ?
ਪਿੰਡ ਦਾ ਨਾਮ ਮੈਨੂੰ ਯਾਦ ਨਹੀਂ ਬਾਈ, ਉੱਥੇ ਜਾ ਕੇ ਪੁੱਛਾਂਗੇ ਹੁਣ।
ਪਿੰਡ ਦਾ ਸਾਨੂੰ ਨਾਂ ਅੱਜ ਭੁੱਲਿਆ ਹੋਇਆ। ਜਾ ਕੇ ਚੱਲਦੇ ਆਪਾਂ, ਬਾਈ ਅਵਤਾਰ ਦੇ ਕੋਲੇ ਜਾਣਾ ਪਹਿਲਾਂ, ਦੱਸ ਦਿੰਦੇ ਤੁਹਾਨੂੰ।
ਲੈ, ਮੁੰਡਾ ਸਟੰਟ ਕਰਾਉਂਦਾ ਯਾਰ, ਲੈ ਲੈ।
ਲਓ ਜੀ, ਆਪਾਂ ਪਹੁੰਚ ਗਏ। ਪਿੰਡ ਦਾ ਨਾਮ ਆ ਚੱਬਾ ਤੇ ਚੱਬੇ ਪਿੰਡ ਦੇ ਵਿੱਚ ਜਾਣਾ ਆਪਾਂ। ਉਹ ਬਾਈ ਦੀ ਕੋਠੀ ਆ ਜਿੱਥੇ ਜਾਣਾ ਆਪਾਂ, ਹਨਾ। ਤੇ ਆ ਬਾਈ ਨੇ ਭਜਾ ਲਿਆ ਝੋਟਾ ਅੱਗੇ ਤੇ ਬਾਈ ਰੇਹੜੀ ਤੇ ਪੱਠੇ ਪੁੱਠੇ ਲੈਣ ਚੱਲਿਆ ਵਿਚਾਰਾ, ਕਿਉਂਕਿ ਐ ਨਾ ਬਾਈ ਪੱਠੇ ਇਸ ਵੇਲੇ ਵਧੀਆ ਵੱਢੇ ਜਾਂਦੇ, ਸੁਬਾਹ ਹੱਥ ਠਰਦੇ ਆ। ਉਹ ਮੈਂ ਤਾਂ ਨਾ ਵਧੀਆ ਜਿੰਨਾ ਬੰਦੇ ਨੇ ਆ ਬਾਈ ਸੱਭਿਆਚਾਰਕ ਬਾਈ ਨੇ ਸਾਂਭ ਕੇ ਰੱਖਿਆ ਯਾਰ, ਨਹੀਂ ਤਾਂ ਲੋਕਾਂ ਨੇ ਤਾਂ ਬਲਦ ਰੇਹੜੇ ਵੇਚਤੇ ਸਾਰੇ। ਧੰਨਵਾਦ ਆ ਬਾਈ ਤੇਰਾ।
ਇਹਨੂੰ ਕਹਿੰਦੇ ਝੋਟੇ ਦਾ ਸਿਰ ਦੇਖੋ, ਸਿਰ ਦੇਖੋ ਝੋਟੇ ਦਾ ਤੁਸੀਂ।
ਆਜੋ ਚੱਲਦੇ ਬਾਈ ਦੇ ਘਰੇ। ਉਹ ਸਾਹਮਣੇ ਕੋਠੀ ਦੇ ਵਿੱਚ ਜਾਣਾ ਸੱਜਣੋ ਆਪਾਂ, ਉਹ ਸਾਹਮਣੇ ਕੋਠੀ ਦੇ ਵਿੱਚ।
ਆ ਮੁੜਨਾ ਵਾ। ਕਿਆ ਬਾਈ ਮਿੱਤਰੋ, ਬਾਈ ਫਿਰ ਕਿਵੇਂ ਟਰੈਕਟਰ ਚਲਾ ਦੇ ਯਾਰ, ਚਲਾਈ ਮਾੜਾ ਜਿਹਾ ਟਰੈਕਟਰ। ਹਾਂ, ਸਤਿ ਸ੍ਰੀ ਅਕਾਲ, ਹੈਲੋ ਕਰਦੇ, ਆ ਜਾ, ਹੈਲੋ ਤਾਂ ਕਰਦੇ ਸਾਨੂੰ। ਆ ਬਾਈ ਆ ਬਾਈ ਆ ਕਿਆ ਪੁੱਤ, ਕੀ ਨਾਮ ਆ?
ਖਾਸ਼ ਆ ਮੇਰਾ ਦੂਜਾ ਬਾਈ ਤੇਜ਼ ਆ ਨਾ, ਇਹ ਕਰੂਗਾ ਹੈਲੋ ਹੈਲੋ, ਮੈਨੂੰ ਵੀ ਕਰ ਦੋ।
ਹੈਂ, ਸਿਮਰਜੋਤ, ਕਿਹੜੀ
ਸਮਝੋ।
ਹਾਂ ਠੀਕ ਆ।
ਕਲਾਸ ਚ ਪੜਦਾ ਪੁੱਤ?
LKG ਚ।
LKG ਚ।
ਇਹਦਾ ਨਾਮ ਨੂਰਾ, ਇਹ ਵੀ LKG ਪੜ੍ਹਦਾ।
ਇਹਦਾ ਨਾਂ ਨੂਰਾ ਵਾ? ਤੁਸੀਂ ਦੋਵੇਂ ਭਰਾ ਹੀ ਆ?
LKG ਚ।
ਤੁਸੀਂ ਭਰਾ ਵਾ ਤੁਸੀਂ ਦੋਵੇਂ ਸਕੇ?
ਹਾਂਜੀ।
ਠੀਕ ਆ ਬਾਈ, ਠੀਕ ਆ। ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਇਸ ਟਾਈਮ ਪਿੰਡ ਚੱਬੇ ਦੇ ਵਿੱਚ ਤੇ ਆਹ ਕੱਟਾ ਬਾਈਆਂ ਦਾ ਆਪਾਂ ਫਿਲਮਾਉਣਾ ਝੋਟਾ, ਇਹ ਵਿਕਾਊ ਲਾਇਆ ਵਾ। ਆਪਾਂ ਪੁੱਛ ਲੈਣੇ ਵੀਰੇ, ਨੇੜੇ ਆ ਜੀ ਮਾੜਾ ਜਿਹਾ। ਅੱਛਾ ਬ੍ਰਦਰ, ਕਿੰਨੇ ਚਿਰ ਦਾ ਹੋ ਗਿਆ ਇਹ?
ਇਹ ਵੀਰੇ ਚੌਕ ਦੇ ਦੰਦ ਨੇ ਸੁੱਟੇ ਆ, ਮਹੀਨਾ ਕੁ ਹੋਇਆ।
ਮਹੀਨਾ ਕੋ ਮੇਲੇ ਤੋਂ ਪਹਿਲਾਂ ਹੈ।
ਹਾਂ, ਮੇਲੇ ਤੋਂ 8 ਕੁ ਦਿਨ ਪਹਿਲਾਂ, 9 ਦਿਨ ਪਹਿਲਾਂ ਸਿੱਟ ਗਏ ਦੰਦ।
ਠੀਕ ਆ। ਅੱਛਾ, ਨਾਮ ਕੀ ਹੈ ਵੀਰੇ ਆਪਣਾ?
ਨਾਮ ਵੀਰੇ ਮੇਰਾ ਅਵਤਾਰ ਸਿੰਘ ਹੈ ਜੀ, ਪਿੰਡ ਚੱਬਾ, ਸਨ ਆਫ ਸਤਪਾਲ ਸਿੰਘ ਜੀ।
ਸਨ ਆਫ ਬਾਈ ਸਤਪਾਲ ਸਿੰਘ।
ਹਾਂਜੀ
ਅਵਤਾਰ ਬਾਈ, ਫਿਰ ਇਹ ਤੂੰ ਪਹਿਲਾਂ ਕੱਟਾ ਤੇਰਾ ਜਿੱਤਿਆ ਵੀ ਹੋਇਆ ਹੈ ਨਾ ਇਹ?
ਹਾਂਜੀ, ਇਹ ਚੜਿੱਕ ਮੇਲੇ 'ਚ ਪਾਇਆ ਸੀ ਵੀਰੇ, ਖੀਰਿਆਂ ਦੇ ਵਿੱਚ, ਉਦੋਂ ਇਹ ਆਇਆ ਸੀ ਤੀਜੇ ਨੰਬਰ ਤੇ।
ਹਾਂ, ਖੀਰਿਆਂ ਦੇ ਵਿੱਚ ਤੀਜੇ ਨੰਬਰ ਤੇ। ਫਿਰ ਵੇਚਣ ਦਾ ਹੁਣ ਕਾਰਨ?
ਹਾਂਜੀ ਵੀਰੇ, ਵੇਚਣ ਦਾ ਮੇਨ ਕਾਰਨ ਇਹ ਆ ਕਿ ਥਾਂ ਥੋੜਾ, ਥਾਂ ਕਰਕੇ ਝੋਟੇ ਨੂੰ ਥਾਂ ਚਾਹੀਦਾ ਖੁੱਲਾ ਤੇ ਸਾਂਭਦਾ ਨਹੀਂਗਾ।
ਹੂੰ, ਹਾਂ, ਚਲੋ ਸਮਝਦਾ ਨਹੀਂ। ਆਹ ਵੇਖੋ ਮਿੱਤਰੋ, ਇੰਨੇ ਕੁ ਥਾਂ ਦੇ ਵਿੱਚ ਇੱਕ ਗੱਲ ਆ, ਤੂੰ ਪਸ਼ੂ 8-7 ਨਹੀਂ ਰੱਖੀ ਬੈਠਾ ਇੰਨੇ ਕੁ ਥਾਂ ਦੇ ਵਿੱਚ?
ਹਾਂਜੀ, ਇਹ ਐਂ ਹੀ ਖੜੇ ਆ ਪਸ਼ੂ, ਇਹ ਵੀ ਗਿੱਝੇ ਵੇ ਆ। ਜੇ ਕੋਈ ਓਪਰਾ ਨਵਾਂ ਲਿਆ ਕੇ ਵਿੱਚ ਬੰਨ ਦੇ, ਇਹਨਾਂ ਨੇ ਸੰਗਲ ਫਸਾ ਕੇ ਫਾਹ ਦੇ ਦੇਣਾ ਉਹਦਾ।
ਹਾਂ, ਨਵਾਂ ਹਾਂ ਪਾ ਦੇਣਾ ਵੀ ਔਖਾ ਥੋੜਾ ਜਿਹਾ ਹਨਾ।
ਹਾਂਜੀ, ਔਖਾ, ਹਾਂ, ਤਾਂ ਕਰਕੇ ਵੇਚਣ ਦਾ ਮਾਰ।
ਹੂੰ। ਅੱਛਾ, ਮਈਆਂ ਮਈਆਂ ਕ੍ਰਾਸ ਕਰਦਾ ਇਹ?
ਹਾਂ ਹਾਂ ਵੀਰੇ, ਮਈਆਂ ਕ੍ਰਾਸ ਕਰਦਾ, 20-22 ਬੱਚੇ ਦੇ ਆਏ ਹੋਏ ਆ।
ਟੌਪ ਆ ਗਏ ਬੱਚੇ ਜਮਾ, ਟੇਢੀ ਧਾਰੀ ਦੇ ਵਿੱਚ ਆਏ ਬੱਚੇ।
ਬਹੁਤ ਵਧੀਆ, ਬਹੁਤ ਵਧੀਆ ਜੀ। ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਹੂੰ,
ਬੱਚੇ ਟੇਢੀ ਧਾਰੀ 'ਚ ਵੀ ਆਏ, ਬੱਗੀਆਂ ਮੁੱਛਾਂ ਵਾਲੇ ਵੀ ਆਏ ਆ।
ਹਾਂ ਠੀਕ ਆ।
ਉਹ ਆਪਾਂ ਕਮੈਂਟ ਬਾਕਸ ਦੇ ਵਿੱਚ ਪਾ ਦਿਆਂਗੇ ਫੋਟੋ ਕੱਲੀ ਕੱਲੀ।
ਅੱਛਾ, ਇਹ ਵੇਚਣਾ ਵਾ ਤੂੰ ਵੀਰੇ ਹੁਣ, ਫਿਰ ਰੇਟ ਇਹਦਾ ਕੋਈ ਤੈਅ ਕੀਤਾ ਕਿ ਨਹੀਂ ਹਜੇ?
ਰੇਟ ਵੀਰੇ ਫੋਨ ਤੇ ਕਰ ਲਾਂਗੇ ਜੀ, ਜਾਇਜ਼ ਹੀ ਰੇਟ ਆਉਂਦਾ ਇਹ।
ਫੋਨ ਤੇ। ਇਹ ਸੀਮਨ ਸੀਮਨ ਦਾ ਕਿਹੜੇ ਦਾ ਇਹ?
ਇਹ ਨਾਗ ਦਾ ਜੀ।
ਨਾਗ ਦਾ ਇਹ।
ਹਾਂਜੀ, ਬਹੁਤ ਚੰਗੀ ਮੱਝ ਦਾ ਬੱਚਾ, 18-19 ਲੀਟਰ ਵਾਲੀ ਮੱਝ ਸੀ।
ਠੀਕ ਹੈ, ਨਾਗ ਵੀ ਬਾਈ ਫਿਰ ਟੌਪ ਆ, ਦੁੱਧ ਦਾ ਰਿਕਾਰਡ ਵੀ ਬਹੁਤ ਜ਼ਬਰਦਸਤ ਆ।
ਹਾਂਜੀ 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 ਹਾਂਜੀ, ਤੋਰ ਦਿੰਦੇ।
ਤੋਰ ਦਈਏ ਮਾੜਾ ਜਿਹਾ, ਲੈ ਆਈਏ ਇਹਨੂੰ ਇੱਕ ਵਾਰੀ ਵਿਖਾਈ ਦਈਏ ਆਪਾਂ ਬਲੌਗ ਦੇ ਵਿੱਚ ਵੀ। ਲੈ ਵੀ ਮਿੱਤਰੋ, ਜਿਹੜੇ ਭਰਾ ਨੇ ਮਈਆਂ ਦੇ ਵਿੱਚ ਰੱਖਣ ਨੂੰ ਮਾਲੀ ਲੈਣਾ, ਫਿਰ ਉਹ ਹੁਣ ਬਹੁਤਾ ਨਾ ਚੱਕਰਾਂ ਦੇ ਵਿੱਚ ਪਿਆ ਜੇ। ਮੇਰੇ ਹਿਸਾਬ ਦੇ ਨਾਲ ਤਾਂ ਤੁਹਾਨੂੰ ਨਗੀਨਾ ਮਿਲ ਚੱਲਿਆ। ਐਡਾ ਝੋਟਾ ਤਿਆਰ ਕਰਨ ਤੇ 4.5 ਸਾਲ ਲੱਗ ਗਏ ਬਾਈ ਨੂੰ, ਤੇ ਤੁਸੀਂ ਵੇਖ ਲਓ ਤੁਹਾਨੂੰ ਬਣਿਆ ਬਣਾਇਆ ਮਿਲ ਜਾਣਾ। ਚਲੋ ਪੈਸੇ ਤਾਂ ਲੱਗਣੇ ਆ, ਕਿਉਂਕਿ ਝੋਟੇ ਦੇ ਜੇ ਤੁਸੀਂ ਅੱਜ ਜਿੰਨੇ ਪੈਸੇ ਲਾਓਗੇ ਨਾ, ਇਹ ਕਰਮਾਂ ਵਾਲਾ ਵਧੀ ਜਾਣਾ, ਇਹ ਘਟਣਾ ਨਹੀਂਗਾ ਬਾਈ। ਸਿੰਗ ਸੁੰਗ ਵੇਖੋ ਕੱਟੇ ਦਾ ਤੁਸੀਂ। ਮੋੜੀ ਭਰਾ ਇੱਥੋਂ ਘੁਮਾ ਲਈ, ਇਹਦਾ ਇੱਧਰਲਾ ਪਾਸਾ ਵਿਖਾਉਣਾ ਆਪਾਂ, ਟੇਢੀ ਧਾਰੀ ਵਿਖਾਉਣੀ ਆ ਜਿਹੜੀ ਮੇਨ ਆ। ਰੰਗ ਰੁੰਗ ਮਾਰ ਕੇ ਬਣਾਈਏ ਆ ਹੈ ਬਾਈ, ਇਹ ਪੇਂਟ ਪੂੰਟ ਜਿਹਾ ਕੀਤਾ ਲੱਗਦਾ ਕਿਤੇ ਕੱਲੇ ਪਏ।
ਨਹੀਂ, ਹਾਂਜੀ, ਨਹੀਂ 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 ਨਹੀਂ, ਕੁਦਰਤੀ ਆ ਵੀਰੇ ਸਾਰਾ ਕੁਝ।
ਠੀਕ ਆ ਬਾਈ, ਠੀਕ ਆ।
ਹਾਂਜੀ, ਬਹੁਤ ਵਧੀਆ, ਸਿੰਗ ਸੁੰਗ ਬਹੁਤ ਚੰਗਾ, ਕੋਈ ਬਣਾਇਆ ਨਹੀਂ, ਕੋਈ ਕੁਛ ਨਹੀਂ ਸਿੰਘ।
ਸਿੰਗ ਸੁੰਗ ਬੜਾ ਚੰਗਾ ਹਨਾ। ਹੂੰ ਹੂੰ, ਦੱਸ ਦੇ ਰੇਟ ਐ ਨਾ ਕਰ ਯਾਰ ਬਾਈ, ਪਰ ਜਦੋਂ ਵੇਚਣਾ
ਨਹੀਂ, ਰੇਟ ਵੀਰੇ 100 ਪੜਦੇ ਹੁੰਦੇ ਅਗਲੇ ਦੇ, ਫੋਨ ਤੇ ਕਰ ਲਾ।
ਫੋਨ ਤੇ ਕਰਨਾ।
ਹਾਂਜੀ।
ਚੱਲ ਬੰਨ ਦੇ ਫਿਰ ਇਹਨੂੰ, ਲਿਆ ਕੋਈ ਨਾ। ਲੈ ਵੀ ਮਿੱਤਰੋ, ਹੁਣ ਇਸ ਤੋਂ ਬਾਅਦ ਆਪਾਂ ਰੱਬ ਰੱਖੇ ਸੁੱਖ, ਇੱਕ ਪਿੰਡ ਹੋਰ ਰਹਿੰਦਾ, ਉਹ ਰਹਿੰਦਾ ਵਾ ਆਪਣਾ ਰਾਜੇਆਣਾ ਬਾਘੇ ਪੁਰਾਣੇ ਦੇ ਕੋਲੇ, ਤੇ ਉਹ ਕੋਸ਼ਿਸ਼ ਕਰਾਂਗੇ ਜੇ ਪਹੁੰਚੇਗਾ। ਵੈਸੇ ਆਪਾਂ ਬਾਈ ਨੇਰੇ ਦਾ ਕੰਮ ਬੰਦ ਕਰ ਦਿੱਤਾ, 5, 6, 6:30 ਤਾਈਂ ਕੰਮ ਕਰਨਾ, ਉਦੋਂ ਬਾਅਦ ਨਹੀਂ ਕਰਨਾ। ਭਾਵੇਂ ਕੋਈ ਗੁੱਸਾ ਕਰੇ, ਭਾਵੇਂ ਕੋਈ ਰਾਜੀ ਰਵੇ, ਕਿਉਂਕਿ ਬਾਈ ਵਕਤ ਮਾੜਾ ਵਾ, ਟਾਈਮ ਮਾੜਾ ਵਾ। ਕੱਲ੍ਹ ਇੱਕ ਘਟਨਾ ਵਾਪਰ ਚੱਲੀ ਸੀ, ਪਰਮਾਤਮਾ ਨੇ ਬਚਾਅ ਕਰ ਲਿਆ। ਬੰਦੇ ਪੈ ਗਏ ਸੀ ਰੁਖਾਲੇ ਪਿੰਡ ਦੇ ਵੱਲ, ਉਧਰ ਮੁਕਤਸਰ ਵਾਲੀ ਸਾਈਡ ਗਏ ਸੀ। ਮੰਨ ਲਓ ਤੁਸੀਂ ਪੈ ਵੀ ਇਸ ਤਰੀਕੇ ਦੇ ਸੀ, ਖੰਡੇ ਕਿਰਪਾਨਾਂ ਉਹਨਾਂ ਦੇ ਕੋਲੇ ਸੀਗੇ ਤੇ ਉਹਨਾਂ ਨੇ ਲੰਘਣ ਸਾਰ ਹੀ ਪਿੱਛਾ ਕੀਤਾ ਮੋਟਰਸਾਈਕਲ ਦਾ। ਬਚਾਅ ਇਸ ਕਰਕੇ ਹੋ ਗਿਆ ਕਿਉਂਕਿ ਆਹ ਮੋਟਰਸਾਈਕਲ ਦੇ ਜਿਹੜੇ ਟਾਇਰ ਆ ਚੌੜੇ ਆ, ਮੈਂ ਉਹਨਾਂ ਨੂੰ ਦਾਬ ਦਿੱਤੀ ਰੱਖੀ, ਸਾਈਡ ਨਹੀਂ ਨੱਪਣ ਦਿੱਤੀ। ਜੇ ਉਹ ਅੱਗੇ ਲੰਘ ਜਾਂਦੇ ਤਾਂ ਫਿਰ ਉਹਨਾਂ ਨੇ ਘੇਰਾ ਪਾ ਲੈਣਾ ਸੀ। ਇਸ ਕਰਕੇ ਤੁਸੀਂ ਵੀ ਭਰਾ ਬਣ ਕੇ ਸਾਥ ਦਿਆ ਕਰੋ। ਸਾਡੀ ਮਜਬੂਰੀ ਇਹ ਹੈ, ਕੰਮ ਅਸੀਂ ਗੱਡੀ ਤੇ ਵੀ ਕੱਢ ਲਈਏ, ਪਰ ਕਿਉਂਕਿ ਮੋਟਰਸਾਈਕਲ ਤੇ ਅਗਲੇ ਦੇ ਮਤਲਬ ਜਾਨਵਰ ਦੇ ਕੋਲੇ ਪਹੁੰਚਿਆ ਜਾਂਦਾ ਵਾ।
ਇਹੀ ਇੱਕ ਮਹੀਨਾ ਬਸ ਸਾਡਾ ਥੋੜਾ ਜਿਹਾ ਰਹਿ ਗਿਆ।
ਹਾਂ, ਇਹੀ ਇੱਕ ਮਹੀਨਾ, ਉਸ ਤੋਂ ਬਾਅਦ ਆਪਾਂ ਰੈਗੂਲਰ ਜਿੰਨਾ ਟਾਈਮ ਵੀਡੀਓ ਬਣਾਉਂਦੇ ਆ, ਤੁਹਾਨੂੰ ਪਤਾ ਇਹੀ ਇੱਕ ਮਹੀਨਾ ਡੇਢ ਮਹੀਨਾ ਧੁੰਦ ਕਰਕੇ ਸਾਥ ਦੇਣਾ ਪੈਣਾ। ਆਓ ਅਗਲੀ ਵੀਡੀਓ ਦੇ ਲਈ ਚੱਲਦੇ ਆ ਤੇ ਫੁੱਲ ਵੀਡੀਓ ਬਣਾਉਣੇ। ਧੰਨਵਾਦ।
ਚੱਲ।
ਲੈ ਵੀ ਮਿੱਤਰੋ, ਆਹ ਗੋਰੇ ਢੰਡੀਆਂ ਵਾਲੇ ਪਤੰਦਰਾਂ ਨੇ ਲੱਕੜ ਦਾ ਖੰਭਾ ਲਾਇਆ ਹੋਇਆ, ਵੇਖ ਲਓ। ਬੜੇ ਦਿਮਾਗੀ ਆ ਯਾਰ ਬੰਦੇ। ਲੱਕੜ ਦਾ ਖੰਭਾ ਇੰਨਾ ਛਪੈਦਾ ਛਪੂਦਾ ਇਹਨਾਂ ਨੇ ਘਾੜਿਆ ਹੋਊਗਾ ਦੀ ਪਹਿਲਾਂ, ਹਨਾ?
ਹਾਂ ਬਈ, ਮੈਂ ਕੋਲੇ ਹੀ ਜਾ ਕੇ ਦਿਖਾ ਦਿੰਦਾ।
ਜ਼ੂਮ ਕਰਕੇ ਦਿਖਾਈ ਮਾੜਾ ਪਿਓਰ ਕੋਲੋਂ ਵਿਖਾਈ
ਲੈ ਆਹ ਦੇਖੋ ਕਰਾ ਲਾ,
ਹੈ, ਹਨਾ?
ਆਉਂਦੀ ਨਾ ਫੀਲ ਪੂਰੀ ਖੰਭੇ ਵਾਲੀ।
ਇਹਨਾਂ ਨੇ ਸੀਮੈਂਟ ਦੇ ਖੰਭਿਆਂ ਨੂੰ ਵੀ ਪਿੱਛੇ ਛੱਡਤਾ। ਗੋਰੇ ਦਾ ਦਿਮਾਗ ਬੜਾ। ਆਜੋ ਚੱਲਦੇ ਆਪਾਂ ਗੋਰੇ ਦੇ ਘਰੇ। ਅੱਜ ਆਪਾਂ ਛਾਪਾ ਮਾਰਨਾ ਅਚਨਚੇਤ ਗੋਰੇ ਦੇ ਘਰੇ। ਲੈ ਵੀ ਮਿੱਤਰੋ, ਆਪਾਂ ਚੱਲੇ ਆਂ ਬਾਈ ਗੋਰੇ ਦੇ ਕੋਲੇ ਤੇ ਆਹ ਵੇਖਿਓ ਟੀਕੇ ਨਾ, ਮਕੈਨਿਕ ਨਹੀਂ, ਟੀਕੇ ਵੇਚੀ ਜਾਂਦਾ ਚੰਦਰਾ।
ਉਹ ਮਕੈਨਿਕ ਹੀ ਕਰੀ ਜਾਂਦਾ
ਆਹ ਵੇਖ ਲਓ ਬਾਈ, ਕਿੰਨੇ ਸੀਮਨ ਲੈਣ ਵਾਲੀਆਂ ਗੱਡੀਆਂ ਖੜੀਆਂ ਹੋਈਆਂ ਗੋਰੇ ਦੇ ਕੋਲੇ। ਟੀਕੇ ਵੇਖੋ ਭਰਾਵੋ ਕਿੰਨੇ ਵੇਚਦਾ ਸੀ। ਆਜੋ ਕਰਦੇ ਗੱਲਬਾਤ। ਮਾਰ ਲਿਆ ਅੱਜ ਤੇਰੇ ਬਾਈ ਗੋਰੇ ਬਾਈ ਅਸੀਂ ਨਾ ਸਾਹਣ ਚੈੱਕ, ਅੱਜ ਅਸੀਂ ਛਾਪਾ ਮਾਰਨਾ ਤੇਰੇ ਸਾਹਣ ਚੈੱਕ ਕਰਨੇ ਆ ਵੀ ਤੂੰ ਨਵਾਉਣਾ ਨਵਾਉਣਾ ਕਿ ਨਹੀਂ।
ਅੱਜ ਛਾਪਾ ਮਾਰਨ ਆਏ ਅਸੀਂ।
ਕਿਵੇਂ ਆ?
ਹਾਂ ਠੀਕ ਠਾਕ ਆ
ਸਤਿ ਸ਼੍ਰੀ ਅਕਾਲ ਗੋਰੇ ਵੀਰੇ, ਹੋਰ ਠੀਕ ਆ?
ਠੀਕ ਆ, ਵਧੀਆ ਹੋਰ ਕਿੱਦਾਂ?
ਵੀਰੇ, ਹੋਰ ਕੀ ਹਾਲ?
ਹਾਂ ਵਧੀਆ, ਠੀਕ ਆ। ਬੜੇ ਮੋਟੇ ਲੀੜੇ ਲੂੜੇ ਪਾਏ ਤੂੰ ਹੈਂ, ਤੇ ਗੱਡੀ ਕਾਹਦੇ ਹੱਥ ਰੱਖੀ ਆ?
ਸਤਿ ਸ਼੍ਰੀ ਅਕਾਲ। ਠੰਡ ਲੱਗਦੀ ਆ ਠੰਡ ਹੈ। ਹਾਂ, ਮੈਂ ਮਰੂਤੀ ਨਹੀਂ ਆ।
ਤੈਨੂੰ ਆ ਲੈ ਕੇ ਦੇਈਏ ਸਕੋਡਾ
ਨਹੀਂ ਯਾਰ,
ਹੈ, ਵੱਡੀ ਬਾਹ ਵਿੱਚੇ ਪੈ ਜਾ ਕਰਨਾ ਤੂੰ ਰਾਤ ਨੂੰ।
ਇਹ ਵੱਡੀ ਬਾਲੀ ਆ, ਕਿਵੇਂ ਮੋੜੂਗਾ ਹਾਂ ਆ ਵੇਖ ਲੋ, ਕਹਿੰਦਾ ਸਾਫਾ ਨਹੀਂ ਬੰਨਿਆ।
ਨਹੀਂ
ਅੱਜ ਇਹ ਲਾਂਭਾ ਦਊਗਾ, ਕਹਿੰਦਾ ਸਾਫਾ ਨਹੀਂ ਬੰਨਿਆ। ਆਜੋ ਆਪਾਂ ਪਹੁੰਚ ਗਏ ਗੋਰੇ ਦੇ ਕੋਲੇ ਬਾਈ। ਐਂ ਚੱਲੀਏ ਗੋਰੇ ਬਾਈ, ਹਨਾ? ਆਹ ਗੋਰੇ ਬਾਈ ਕੀ ਚੀਜ਼ ਆ?
ਕਿਹੜੀ?
ਆਹ ਨਿੱਕਾ ਜਿਹਾ।
ਇਹ ਜਵਾਕਾਂ ਦੀਆਂ ਵਿਕਟਾਂ।
ਵਿਕਟਾਂ ਜਵਾਕਾਂ ਦੀਆਂ
ਅੱਛਾ, ਜਿਹੜੀਆਂ ਤੂੰ ਵਿਕਟਾਂ ਕਰਦਾ ਰਿਹਾ ਉਹ ਜਵਾਕਾਂ ਨੂੰ ਹਨਾ?
ਹਾਂ ਹਾਂ
ਠੀਕ ਆ। ਆਹ ਗੋਰੇ ਕੋਲ ਝੋਟੀ ਤਿਆਰ ਹੋਈ ਮੈਨੂੰ ਲੱਗਦਾ, ਹਨਾ ਬਾਈ?
ਹਾਂ, ਹੋਰ ਕਿਵੇਂ ਆ?
ਹੈ ਬਾਈ, ਇਹ ਕਿਹੜੇ ਦੀ ਆ ਬਾਈ?
ਕਿਹੜੀ? ਇਹ ਪਿਸਟਲ ਦੀ ਆ।
ਆ ਖਾਈ ਬਾਈ।
ਕਿਵੇਂ ਇੱਥੇ ਆਏ ਸੀਗੇ ਆਪਣੇ ਚੱਬੇ?
ਹਾਂ, ਚੱਬੇ ਆਏ ਸੀ ਬਾਈ, ਚੱਬੇ ਆਏ ਆਏ।
ਅੱਛਾ, ਓਕੇ।
ਅੱਜ ਛਾਪਾ ਮਾਰ ਗਏ ਆ, ਉੱਥੇ ਝੋਟਾ ਫਲਮਾ ਕੇ ਆਏ ਆ ਨਾਗ ਦਾ।
ਅੱਛਾ, ਪਿਸਟਲ ਵਧੀਆ ਹੋਵੇ ਲੀਠਾ।
ਹਾਂ, ਪਿਸਟਲ ਕਿਵੇਂ ਆ? ਆਈ ਬਾਹਰ ਨੂੰ ਕੱਢੀ ਇਹਨੂੰ ਬਾਈ ਬਣ ਕੇ, ਗੁੱਸਾ ਨਾ ਕਰੀ।
ਆ ਉਧਰ ਆ ਪਿਸਟਲ ਹੋਵੇ।
ਹਾਂ ਹੈ, ਕੱਢੀ ਬਾਹਰ ਨੂੰ ਝੋਟੀ ਬਾਈ ਬਣ ਕੇ।
ਝੋਟੀ ਝੋਟੀ ਕਰ ਦੇਣਾ।
ਲੈ ਪਿਸਟਲ ਦੀ ਝੋਟੀ ਤਿਆਰ ਹੋਈ ਆ ਭਰਾਵੋ, ਵੇਖੋ ਤੁਸੀਂ। ਲੈ ਕਿਆ ਪਈ ਰਿਕਾਰਡ ਹੀ ਤੋੜ ਕੋਈ ਨਾ ਬਾਈ, ਨਹੀਂ ਨਾ ਛਾਪਾ ਮਾਰਿਆ ਸੀ, ਚਾਹ ਪਾਣੀ ਨਹੀਂ ਪੀਣੀ, ਧੁੰਦ।
ਚਾਹ ਪਾਣੀ ਦਾ ਪੀ ਪਹਿਲਾਂ ਵੀਡੀਓ ਲੱਗ ਗਿਆ ਪਹਿਲਾਂ।
ਕੋਈ ਨਾ ਕੋਈ ਨਾ, ਧੁੰਦ ਪਈ ਹੋਈ ਆ। ਅੱਛਾ ਗੋਰੇ, ਇੱਕ ਗੱਲ ਦੱਸੀ ਮੈਨੂੰ, ਇਹ ਪਾਕਿਸਤਾਨ ਵਾਲੀਆਂ ਮਈਆਂ ਵਰਗੀ ਬਣ ਗਈ ਹਨਾ? ਮੈਂ ਹੈ ਨਾ ਗੱਲ ਬਾਈ, ਮੰਨਣੀ ਪੈਣੀ ਆ ਤੈਨੂੰ ਬਾਈ। ਕਿਤੇ ਉਹਨਾਂ ਨਾਲ ਤਾਂ ਨਹੀਂ ਰਾਬਤਾ ਰੂਬਤਾ ਕਾਇਮ ਕਰ ਲਿਆ? ਆਹ ਵੇਖੋ ਬਾਈ, ਝੋਟੀ ਬੜੀ ਚੰਗੀ ਆ। ਗੋਰੇ ਬਾਈ, ਆ ਦੰਦ ਵੀ ਕੱਢਦੀ, ਹੱਸਦੀ ਆ, ਖੁਸ਼ ਹੋ ਗਈ, ਖੁਸ਼ ਹੋ ਗਈ, ਖੁਸ਼ ਹੋ ਗਈ।
ਹੱਸਦੀ ਆ, ਤੈਨੂੰ ਵੇਖ ਕੇ ਹੱਸਦੀ, ਖੁਸ਼ ਹੋ ਗਈ ਤੈਨੂੰ ਵੇਖ ਕੇ।
ਹਾਂ, ਅੱਛਾ ਗੋਰੇ, ਕਿੰਨੇ ਚਿਰ ਦੀ ਹੋ ਗਈ ਬਾਈ ਇਹ?
ਹਾਂ, ਇਹ ਵੀਰੇ ਇੱਕ ਦੰਦ ਸੁੱਟ ਗਈ ਆ ਚੌਕ ਦਾ।
ਅੱਛਾ ਇਹ, ਅੱਛਾ ਠੀਕ ਹੈ।
ਹਾਂ, ਤੇ ਇੱਕ ਹਜੇ ਖੜਾ।
ਲੈ ਇੱਕ ਗੱਲ ਆ ਗੋਰੇ, ਇਹਨੂੰ ਕਰੀ ਮੇਰੀ ਨਜ਼ਰ ਨਾ ਲੱਗੇ।
ਹਾਂ,
ਪਹਿਲਾਂ ਤਾਂ ਜਦੋਂ ਮੈਂ ਗਿਆ ਚਲਾ, ਮੇਰੇ ਆ ਟਾਇਰਾਂ ਟੂਰਾਂ ਦੀ ਮਿੱਟੀ ਹੂੰਝ ਕੇ ਚੰਗੀ
ਵਿਹੜਾ ਪੱਕਾ, ਵਿਹੜਾ ਪੱਕਾ, ਮਿੱਟੀ ਕਿੱਥੋਂ ਚੱਕਾਂਗੇ ਤੇਰੀ?
ਉਹ ਇਹ ਟੋਟੀ ਪੱਟ ਕੇ ਸੁੱਟਦੀ ਕੋਈ ਨਾ ਚੰਗਾ।
ਠੀਕ ਆ, ਠੀਕ।
ਹਾਂ ਵੇਖੋ ਬਾਈ, ਕਰਮ ਵਾਲੀ ਨੇ ਬਹੁਤ ਸੋਹਣੀ ਤਿਆਰੀ। ਆਹ ਵੇਖ ਲਓ ਬਾਈ ਮਿੱਤਰੋ, ਵਰਤੋਂ ਪਿਸਟਲ ਦੇ ਸੀਮਨ ਵੱਧ ਤੋਂ ਵੱਧ। ਆਹ ਲੇਵੇ ਆਉਣੇ ਆ ਝੋਟੀਆਂ ਦੇ, ਹਨਾ ਬਾਈ?
ਹਾਂ ਵੀਰੇ,
ਗੋਰੇ ਰਿਕਾਰਡ ਤੋੜਤਾ ਯਾਰ ਕਰਮ ਵਾਲੀ ਨੇ। ਦੁੱਧ ਗੋਰੇ ਕਿੰਨਾ ਪਾਜੂ ਤੇਰੇ ਹਿਸਾਬ ਨਾਲ ਬਾਈ?
ਹਾਂ ਵੀਰੇ। ਯਾਰ ਇਹ ਤਾਂ ਸਮਾਂ ਦੱਸੂਗਾ ਹਨਾ, ਮੈਂ ਐਵੇਂ ਕਹਿ ਦਿਆਂ ਕਿਉਂਕਿ ਪਹਿਲਣ ਹੈਗੀ ਵੀਰੇ ਜਿਹੜੀ ਆ ਜਨਵਰੀ 12 ਨੂੰ ਇਹਦੇ 10 ਮਹੀਨੇ ਪੂਰੇ ਆ, ਤੇ ਜੇ 10 ਦਿਨ ਉੱਤੇ ਲੈਂਦੀ ਆ ਤੇ ਫਿਰ ਇਹ 22 ਜਨਵਰੀ ਨੂੰ ਸੂੰਦੀ ਆ।
ਜੀ
ਤੇ
ਹਜੇ ਮੰਨ ਲਓ ਕਹਿਣ ਤੋਂ ਭਾਵੇਂ ਸੋ ਜੀ 15 ਦਿਨ ਬਾਕੀ ਆ।
ਹਾਂ, 15 ਦਿਨ ਤੁਸੀਂ ਲਾ ਲਓ ਵੀ 15 ਦਿਨ ਸੌਖੇ ਹੈਗੇ ਆ, ਤੇ ਉਸ ਹਿਸਾਬ ਨਾਲ ਤਿਆਰੀ ਚੰਗੀ ਆ, ਬੜੇ ਚੰਗੇ ਦੀ ਉਮੀਦ ਆ, ਹੋ ਸਕਦਾ ਵੀ।
ਕਿਆ ਬਾਤ ਆ ਬਾਈ। ਮੇਰਾ ਮਨ ਕਹਿੰਦਾ ਵੀ ਗੋਰੇ ਬਾਈ, ਬਾਹਲੀਆਂ ਤਾਂ ਨਹੀਂ ਕਹਿੰਦਾ ਤੈਨੂੰ, ਰੱਬ ਰੱਖੇ ਸੁੱਖ 15 16 15 16 17। ਜਦੋਂ ਇੰਨਾ ਦੁੱਧ ਗੋਰੇ ਨੇ ਲਾਈਵ ਸਾਬੇ ਦਾ ਕੈਮਰਾ ਚੱਲਦਾ ਹੋਇਆ, ਗੋਰੇ ਨੇ ਮਾਰੀਆਂ ਧਾਰਾਂ ਤੇ ਫਿਰ ਸੀਮਨ ਵਿਕ ਜਾਣਾ ਮਿੱਤਰੋ ਸਾਰਾ। ਕਿਉਂ ਬਾਈ, ਫਿਰ ਤਾਂ ਗੱਲ ਟਿਕਾਣੇ ਲੱਗ ਜਾਣੀ ਜਮਾਂ।
ਸਹੀ ਹੈ,
ਗੋਰੇ ਬਾਈ ਵਧਾਈਆਂ ਤੈਨੂੰ ਬਾਈ ਇਸ ਗੱਲ ਦੇ ਲਈ, ਕਿਉਂਕਿ ਤੇਰਾ ਸਮੁੰਦਰ ਦਾ ਰਿਜ਼ਲਟ ਫਿਰ ਕਦੋਂ ਆਊਗਾ?
ਠੀਕ ਆ ਵੀਰੇ। ਸਮੁੰਦਰ ਦਾ ਵੀਰੇ ਆਪਣੇ ਕੋਲੇ ਕੱਟੀ ਹੈਗੀ ਇੱਕ ਸਮੁੰਦਰ ਦੀ ਘਰੇ ਵੀ।
ਹਾਂ ਖੋਲ ਕੇ ਲਈ ਕੱਟੀ।
ਹਾਂ, ਤੇ ਜਾਣੀ ਕਿ ਊਂ ਕੱਟੀਆਂ ਹੈਗੀਆਂ ਕਾਫੀ ਹੈਗੀਆਂ ਇਹਦੀਆਂ।
ਦੀਪ ਇਹਨੂੰ ਵਿਖਾ, ਰੂਹ ਨਾਲ ਮੇਰਾ ਜੀ ਕਰੀ ਜਾਂਦਾ ਵੇਖਣ ਨੂੰ ਝੱਟ। ਹਾਂ ਬਣ ਦੇ ਨੂੰ। ਨਹੀਂ ਨਹੀਂ ਰੁਕ ਜਾ, ਬਣ ਲਾ, ਕਰਦੇ ਆ ਪਹਿਲਾਂ ਤੂੰ ਵਲੌਗ ਦੇ ਵਿੱਚ ਉਹ ਵੀ। ਲੈ ਵੀ ਮਿੱਤਰੋ, ਆ ਹੈਗੀ ਕੱਟੀ ਬਾਈ ਦੇ ਕੋਲੇ ਸਮੁੰਦਰ ਦੀ, ਹਨਾ ਬਾਈ? ਕਿੰਨੇ ਚਿਰ ਦੀ ਆ ਬਾਈ ਇਹ?
ਹਾਂ ਵੀਰੇ, ਇਹ ਵੀਰੇ ਹੋਊਗੀ 14 ਕੁ ਮਹੀਨਿਆਂ ਦੀ ਹੋਊਗੀ।
14 ਮਹੀਨਿਆਂ ਦੀ ਹੈ।
ਹਾਂਜੀ।
ਠੀਕ ਆ ਬਾਈ, ਫਿਰ ਤਾਂ ਯਾਰ ਐਨ ਰਿਕਾਰਡ ਤੋੜਤੇ ਹਨਾ ਜਮਾਂ ਬਾਈ। ਨਹੀਂ ਠੀਕ ਆ ਬਾਈ, ਬਹੁਤ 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 ਮੁਬਾਰਕਾਂ ਤੈਨੂੰ ਗੋਰੇ ਬਾਈ। ਠੀਕ ਆ, ਤੇਰੀ ਮਿਹਨਤ ਨੂੰ ਸਲਾਮ ਆ। ਰੰਗ ਭਾਗ। ਫਿਰ ਮਈਆਂ ਕਾਲੀਆਂ ਵੀ ਰੱਖੀ ਬੈਠਾ, ਦੋਵੇਂ ਵੀ ਚੰਗੀਆਂ ਹੀ ਆ ਬਾਈ।
ਹਾਂ ਵੀਰੇ, ਇੱਕ ਤੈਨੂੰ ਮੈਂ ਦੱਸਦਾ ਨਾ, ਇਹ ਸ਼ੁਰੂ ਤੋਂ ਜਾਣੀ ਕਿ ਬਾਪੂ ਨੂੰ ਦਾਜ ਵਾਲੀ ਗੱਲ ਕਰ ਲਓ ਵੀ ਬਾਪੂ ਨੂੰ ਦਾਜ ਚ ਆਈ ਸੀ ਵੀ ਜਿਹੜੀ ਵੱਡੀ ਮੱਝ ਆ ਗਾਂ ਉਹਦੀਆਂ ਧੀਆਂ।
ਠੀਕ ਆ, ਰਵਾ ਪੁਰਾਣਾ।
ਹਾਂ, ਇਹ ਪੁਰਾਣਾ ਰਵਾ ਵਿੱਚ।
ਠੀਕ ਆ, ਤੇ ਉਹ ਪਿਸਟਲ ਉਧਰ ਕਰਤਾ।
ਹਾਂ ਹਾਂ, ਪੈਸਟਲ ਇਸ ਪਾਸੇ ਹੁੰਦਾ ਤੇ ਸਮੁੰਦਰ ਉਸ ਪਾਸੇ ਹੁੰਦਾ, ਫਿਰ ਦੋਨੇ ਫਿਰ ਨੇੜੇ ਇੱਕ ਦੂਜੇ ਨੂੰ ਕਰਦੇ ਆ। ਤੇ ਬਾਕੀ ਤੇਰੇ ਸਾਹਮਣੇ ਆ ਵੀ ਮੌਸਮ ਉਹ ਜਿਹਾ, ਤੇ ਘੱਟ ਤੋਂ ਘੱਟ ਵੀ ਮੇਰੇ ਸਾਹ 7-8 ਦਿਨ ਹੋ ਗਏ ਆ ਤੇ ਪਸ਼ੂ ਬਾਹਰ ਹੀ ਨਹੀਂ ਨਿਕਲੇਗੇ।
ਹਾਂ ਹੂੰ ਹੂੰ ਤੇ ਗੋਰੇ ਬਾਈ ਗਾਈਆਂ ਵੀ ਰੱਖੀਆਂ ਹੋਈਆਂ ਫਿਰ?
ਹਾਂ ਵੀਰੇ, ਗਾਵਾਂ ਵੀ ਹੈਗੀਆਂ।
ਠੀਕ ਆ।
ਹਾਂ,
ਸ਼ੌਂਕ ਨੀਲੀ ਦਾ ਤੈਨੂੰ ਬਾਹਲਾ ਹਨਾ? ਆਹ ਮੈਂ ਕਿਹੜੇ ਸੀਮੈਂਟ ਦੀ ਆ ਪਰਲੀ ਬਾਈ?
ਹਾਂ ਵੀਰੇ। ਕਿਹੜੀ ਵੀਰੇ? ਇਹ ਵੀਰੇ ਆਪਾਂ ਰਸਾਲ ਸਿੰਘ ਵਲਟੋਏ ਵਾਲਿਆਂ ਤੋਂ ਲਈ ਸੀ ਜੀ ਆਪਾਂ, ਇਹ ਉਹਨਾਂ ਦੀ ਘਰ ਦੀ।
ਠੀਕ, ਘੋਨੀ ਆ, ਘੋਨੀ ਮੈਂ ਹਨਾ,
ਹਾਂ, ਘੋਨੀ ਉਹਨਾਂ ਦੀ ਘਰ ਦੀ ਆ ਇਹ।
ਦੁੱਧ ਚੰਗਾ ਦਿੰਦੀ ਹੈ ਵੀ ਬਾਈ?
ਦੁੱਧ ਚੰਗਾ ਵੀਰੇ, ਦੁੱਧ ਜਾਣੀ ਕਿ 20-21 ਕਿਲੋ ਦੁੱਧ ਕੱਢ ਦਿੰਦੀ ਹੈ।
ਇਹ ਚੋਇਆ ਹੋਇਆ ਹੈ?
ਹਾਂ, ਇਹਨਾਂ ਦੁੱਧ ਚੋਇਆ ਵਾ।
ਤੇ ਗੋਰੇ ਬਾਈ ਆਪਾਂ ਫਿਰ ਜਦੋਂ ਝੋਟੀ ਸੂਪੀ, ਰੱਬ ਰੱਖੇ ਸੁੱਖ, ਆਪਾਂ ਚਵਾਈ ਕਰਾਉਣੀ ਹੈ ਚੰਗਾ, ਜਿੰਨਾ ਮਰਜ਼ੀ ਦਵੇ, 12 ਦੇਵੇ, 13 ਦੇਵੇ।
ਹੁਣ ਹਾਂ ਜ਼ਰੂਰ ਬਾਈ, ਜ਼ਰੂਰ। ਨਹੀਂ ਨਹੀਂ, ਕੋਈ ਚੱਕਰ ਨਹੀਂ। ਪਤਾ ਸਭੇ ਮੈਂ ਤੈਨੂੰ ਦੱਸਦਾ, ਪਹਿਲੀ ਝੋਟੀ ਆ ਜਿਹੜੀ ਆਪਣੇ ਘਰੇ ਪੈਸਟਲ ਦੀ ਸੂਣੀ ਆ।
ਹੂੰ ਹੂੰ
ਝੋਟੀਆਂ ਹੋਰ ਵੀ ਸੂਈਆਂ ਪਰ ਕਿਸੇ ਨੂੰ ਆਪਾਂ ਆਖ ਗਏ ਵੀ ਯਾਰ ਕੋਈ ਚਵਾ ਦੇ, ਚਵਾਉਣ ਤਾਂ ਦੂਰ ਦੀ ਗੱਲ, ਅਗਲਾ ਛੇਤੀ ਕੋਈ ਵਿਖਾਉਂਦਾ ਨਹੀਂ।
ਹੂੰ
ਕੱਲੇ ਇਹ ਨਹੀਂ ਵੀ ਕੱਲੇ ਪੈਸਟਲ ਦੀਆਂ, ਹਰੇਕ ਦਾ ਹੀ ਇਹ ਚੀਜ਼ ਹੈਗੀ ਆ ਕਿ ਹਰੇਕ ਸਾਹਣ ਵਾਲੇ ਦਾ ਹੀ ਇਹ ਤੁਸੀਂ ਪੁੱਛ ਲਿਓ, ਅਗਲਾ ਕਹਿੰਦਾ ਯਾਰ ਵੀ ਜੰਮਦੇ ਬੱਚੇ ਦੀ ਅਗਲਾ ਫੋਟੋ ਪਾ ਦਿੰਦਾ ਤੇ ਉਦੋਂ ਮੁੜ ਕੇ ਤੇ ਅਗਲਾ ਵਿਖਾਉਂਦਾ ਵੀ ਨਹੀਂ ਵੀ ਕਿਹੋ ਜਿਹੀ ਬਣ ਗਈ ਆ ਤਿਆਰੀ ਵੀ।
ਹੂੰ ਹੂੰ ਅਗਲਾ ਕਹਿੰਦਾ ਨਜ਼ਰ ਲੱਗ ਜੂ। ਹੂੰ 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 ਤਿਆਰੀ ਨਹੀਂ ਵਿਖਾਉਂਦਾ।
ਮੈਂ ਤਾਂ ਇਹ ਕਹਿੰਦਾ ਵੀ ਜਿਹੜਾ ਬੰਦਾ ਕੋਈ ਚਵਾਈ ਕਰਾਉਂਦਾ, ਕੋਈ ਸਾਹਣ ਵਾਲਾ ਕਰਾਉਂਦਾ ਜਾਂ ਕੋਈ ਬੰਦਾ ਸ਼ੌਂਕ ਵਾਲਾ ਕਰਾਉਂਦਾ, ਵੀ ਬਹੁਤ ਵੱਡਾ ਦਿਲ ਕਰਕੇ ਕਰਾਉਂਦਾ, ਵੀ ਇਹ ਕੰਮ ਵੀ ਹਰੇਕ ਦੇ ਵੱਸ ਦਾ ਕੰਮ ਨਹੀਂ ਗਾ।
ਹੂੰ ਹੂੰ ਦੱਸ ਸ਼ੌਂਕ ਬਾਈ ਇਹ ਮਜ਼ਬੂਤ।
ਹਾਂ, ਤੇ ਕਿਸੇ ਦਾ ਤਾਂ ਆਪਾਂ ਨੂੰ ਪਤਾ ਨਹੀਂ ਕਿੰਨਾ ਦੇਵੇ, ਇਹ ਦੇਵੇ 8, ਇਹ ਦੇਵੇ 12, ਇਹ ਦੇਵੇ 16, ਇਹ ਦੇਵੇ 20।
ਹੂੰ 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 ਇਹ ਦਰਸ਼ਕਾਂ ਦੇ ਸਾਹਮਣੇ ਆਊਗਾ।
ਹਾਂ, ਆਪਣੇ ਘਰੇ ਆ, ਕਿਉਂਕਿ ਆਪਾਂ ਕਿਸੇ ਦੇ ਨਹੀਂ ਆਪਾਂ ਮੰਨਦੇ, ਆਪਾਂ ਨੂੰ ਆਪਦੇ ਘਰੇ ਪਤਾ ਲੱਗ ਜੂ ਵੀ ਕਿੰਨਾ ਦੁੱਧ ਕੱਢਦੀ ਆ।
ਵਾਹ। ਨਹੀਂ ਠੀਕ ਹੈ।
ਬਾਕੀ ਇਹ ਝੋਟੀ ਧਨੌਲੇ ਮੇਲੇ ਦੇ ਉੱਤੇ ਫਸਟ ਲੱਗੀ ਸੀ ਦੋ ਦੰਦ 'ਚ।
ਦੋ ਦੰਦ ਚ ਕਿਆ ਬਾਤ ਆ, ਬਹੁਤ ਸੋਹਣੀ ਤਿਆਰੀ ਹੋਈ ਆ ਗੋਰੇ ਬਾਈ, ਮੈਂ ਰੂਹ ਖੁਸ਼ ਕੀਤੀ ਆ ਮੇਰੀ ਤੂੰ ਇਸ ਗੱਲ ਦੇ ਲਈ।
ਹਾਂ, ਦੋ ਦੰਦ ਦੇ ਵਿੱਚ ਵੀ ਫਸਟ ਲੱਗੀ ਸੀ ਇਹ। ਹੂੰ ਹੂੰ
ਤੇ ਇੱਕ ਗੱਲ ਗੋਰੇ ਬਾਈ ਹੋਰ ਆ, ਹੁਣ ਮੈਨੂੰ ਐ ਦੱਸ ਵੀ ਅੱਗੇ ਹੋਰ ਵੀ ਕੋਈ ਮੰਨ ਲਾ ਜਿਹੜੇ ਬੱਚੇ ਤਿਆਰ ਕਰ ਰਹੇ ਆ ਸਾਹਣ ਸੁਣਨਾ ਦੇ,
ਨਹੀਂ ਵੀਰੇ, ਸਾਹਣ ਤਾਂ ਹੁਣ ਤੇਰੇ ਸਾਹਮਣੇ ਦੋ ਆ, ਇੱਕ ਉਧਰਲੀ ਕੰਨੀ ਤੇ ਬੰਨਿਆ, ਇੱਕ ਇੱਧਰ ਬੰਨਿਆ।
ਤੇ ਇੱਕ ਇਧਰਲੀ ਤੇ ਬੰਨੀਏ ਯਾਰ,
ਨਹੀਂ, ਇੱਧਰ ਫਿਰ ਜ਼ਿਆਦਾ ਹੋਣਾ, ਫਿਰ ਇੱਧਰ HF ਦਾ ਬੰਨ ਲਗੇ, ਇੱਕ ਉਹ ਰਹਿੰਦਾ। ਹਾਂ, HF ਦਾ ਰਹਿੰਦਾ, ਉਹ ਬੰਨ ਲਗੇ।
HF ਦਾ ਰਹਿੰਦਾ ਹੈ। ਗਾਈਆਂ ਵੀ ਫਿਰ ਚੰਗੀਆਂ ਰੱਖੀਆਂ ਹਨਾ ਬਾਈ?
ਹਾਂ ਵੀਰੇ, ਗਾਵਾਂ ਸਾਰੀਆਂ ਹੀ ਚੰਗੀਆਂ, ਤਿੰਨ ਗਾਵਾਂ, ਤਿੰਨੇ ਵੀ ਚੰਗੀਆਂ।
ਹਾਂ ਠੀਕ ਆ, ਚਲੋ ਸੋ ਬਾਈ ਵਧੀਆ।
ਹਾਂ, ਚੰਗੇ ਦੁੱਧ ਵਾਲੀਆਂ।
ਤੂੰ ਮੈਨੂੰ ਇਹ ਕਮਾਈ ਕਿਵੇਂ ਚੱਲਦੀ ਆ? ਠੀਕ ਆ, ਓਕੇ ਦੀ ਰਿਪੋਰਟ ਆ।
ਵਧੀਆ ਵੀਰੇ, ਠੀਕ ਆ। ਚਲੋ ਸੱਜਣਾ ਮਿੱਤਰਾਂ ਨਾਲ ਪਿਆਰ ਬਣਿਆ, ਇਹਨਾਂ ਦਾ ਕਰਕੇ ਬਣਿਆ, ਤੇ ਚਲੋ ਗਾਵਾਂ ਦਾ ਦੁੱਧ ਪਈ ਜਾਂਦਾ, ਪਸ਼ੂਆਂ ਦਾ ਖਰਚਾ ਨਿਕਲੀ ਜਾਂਦਾ ਹਨਾ।
ਹੂੰ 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 ਹੂੰ
ਵੀ ਕੱਲਾ ਇਹੀ ਨਹੀਂਗਾ ਵੀ ਆਪਾਂ ਵੀ ਮੇਲਿਆਂ ਤੇ ਤੁਰੇ ਜਾਂਦੇ ਆ, ਖਰਚਾ ਹੋਈ ਜਾਂਦਾ, ਵੀ ਕੋਈ ਕਮਾਈ ਵੀ ਆਵੇ।
ਹੂੰ ਹੂੰ ਜ਼ਰੂਰੀ ਕਮਾਈ ਬਿਨਾਂ ਵੀਰੇ ਆਪਣਾ ਰੁਜ਼ਗਾਰ ਹੀ ਨਹੀਂ ਹਨਾ।
ਹਾਂ, ਸਹੀ ਗੱਲ ਆ ਵੀਰੇ।
ਅੱਛਾ ਗੋਰੇ ਬਾਈ ਇੱਕ ਗੱਲ ਬਣਾ, ਜਿਵੇਂ ਤੂੰ ਤਾਂ ਹੁਣ ਇਹ ਚੀਜ਼ ਦੇ ਨਾਲ ਵਿਚਰੀ ਜਾਂਦਾ ਹਨਾ, ਤੇ ਜਿਹੜੇ ਕਹਿੰਦੇ ਕੋਈ ਬਚਦਾ ਨਹੀਂ ਬਚਦੇ, ਬਈ ਮੈਂ ਤਾਂ ਨਾ ਬੱਚੇ ਤਿਆਰ ਕਰੋ।
ਹਾਂਜੀ ਵੀਰੇ, ਜੇ ਤਾਂ ਮੰਨ ਕੇ ਚੱਲੋ ਵੀ ਆਪਾਂ ਪਸ਼ੂ ਬੱਚਾ, ਹੁਣ ਮੰਨ ਲਓ ਆਹ ਕੱਟੀ ਆ, ਇਹ ਆਪਣੀ ਆਦਤ ਨਹੀਂ, ਮੈਂ ਕਹਦਾ ਮੈਂ ਲਈ ਸੀ, ਮੁੱਲ ਲਈ ਸੀ ਆਹ, ਤੇ ਇਹ ਸਮੁੰਦਰ ਦੀ ਸਭ ਤੋਂ ਪਹਿਲੀ ਕੱਟੀ ਇਹ ਸੀ।
ਹੂੰ ਹੂੰ ਹੂੰ
ਤੇ ਜਦੋਂ ਇਹ ਲਈ ਸੀਗੀ ਤੇ ਉਦੋਂ ਤੁਸੀਂ ਹਿਸਾਬ ਲਾ ਲਓ ਵੀ ਇਹ ਕੋਈ ਬਹੁਤੀ ਐਨ ਖਸਤਾ ਹਾਲਤ 'ਚ ਸੀਗੀ, ਤੇ ਜਿੰਨੇ ਬੰਦਿਆਂ ਤੋਂ ਲਈ ਆ ਉਹਨਾਂ ਭਰਾਵਾਂ ਨੇ ਇਹ ਗੱਲ ਆਖੀ ਵੀ ਸਾਡੇ ਪਸੰਦ ਨਹੀਂ ਗੀ।
ਹੂੰ ਹੂੰ
ਸਹੀ ਆਪਾਂ ਵੀਡੀਓ 'ਚ ਗੱਲ ਕਹਿੰਦੇ ਆ, ਤੇ ਕਹਿੰਦੇ ਵੀ ਸਾਡੇ ਪਸੰਦ ਨਹੀਂ, ਤੇ ਮੈਂ ਉਦੋਂ ਲਈ ਤਾਂ ਸੀਗੀ ਵੀ ਮੈਨੂੰ ਬਹੁਤ ਵਧੀਆ ਲੱਗੀ ਵੀ ਇਹ ਥੱਲਿਓਂ ਝੋਲੀ ਝਾਲੀ।
ਹੂੰ ਹੂੰ
ਹੁਣ ਮੰਨ ਲਓ ਮੈਂ ਕਿਤੇ ਚਲਿਆ ਗਿਆ, ਇਹਨੂੰ ਇੱਕ ਆਵਾਜ਼ ਮਾਰਾਂ, ਇਹਨੇ ਡਾਟ ਪਾ ਦੇਣਾ ਵੀ ਇੰਨਾ ਇਹਦੇ ਨਾਲ ਮੇਰੇ ਨਾਲ ਮੋਹ ਆ ਇਹਦਾ।
ਹੂੰ ਹਾਂ ਹੁਣ ਵੇਖਦੇ ਨਾ ਖੇਡੀ ਜਾਂਦੀ, ਖੇਡਦੀ ਖੇਡਦੀ ਬਹਿ ਗਈ ਹੈ ਨਾ।
ਹਾਂ, ਵੀ ਇਹ ਵੀ ਬਹੁਤ ਵੀ ਮੈਨੂੰ ਮੇਰੇ ਦਿਲ ਨੂੰ ਲੱਗੀ ਆ, ਤੇ ਇਸ ਕਰਕੇ ਵੀ ਇਹ ਘਰੇ ਆਪਣੇ ਤਿਆਰ ਕਰਾਂਗੇ।
ਹੂੰ ਹੂੰ ਠੀਕ ਹੈ, ਇਹਦਾ ਵੀ ਨਤੀਜਾ ਸਾਹਮਣੇ ਲਿਆਵਾਂਗੇ।
ਠੀਕ ਆ ਨਾ? ਹਾਂ, ਕੁਛ ਨਾ ਬੱਚੇ ਜਿਵੇਂ ਮੰਨ ਲਓ ਵੀ ਇੱਕ ਤਾਂ ਇਹ ਹੋ ਗਈ, ਇੱਕ ਭੂਆ ਜੀ ਦਾ ਬੇਟਾ ਉਹਨਾਂ ਕੋਲੇ ਆ, ਠੀਕ ਹੈ, ਬਾਈ ਵਜ਼ੀਰ ਚੱਬੇ ਤੋਂ ਉਹਨਾਂ ਕੋਲੇ, ਡਾਕਟਰ ਅਜੇਪਾਲ ਵੀ, ਜਾਣੀ ਕਿ ਇਸ ਗੱਲੋਂ ਵੀ ਮੈਂ ਕਹਿੰਦਾ ਵੀ ਮੈਂ ਵੀ ਖੁਦਕਿਸਮਤ ਆ ਵੀ ਜਿਹੜੀਆਂ ਸਮੁੰਦਰ ਦੀਆਂ ਕੱਟੀਆਂ, ਇੱਕ ਤਾਂ ਕੱਟੀਆਂ ਜ਼ਿਆਦੀਆਂ ਆਈਆਂ ਤੇ ਇੱਕ ਜਿਹੜੀਆਂ ਕੱਟੀਆਂ ਉਹ ਆਪਦੇ ਸੱਜਣਾ ਮਿੱਤਰਾਂ ਕੋਲੇ ਆਈਆਂ।
ਹੂੰ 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 ਵੀ ਮਤਲਬ ਵੇਖਾਂਗੇ ਤਿਆਰੀ ਹੈ ਨਾ ਵੀ ਇੱਕ ਤੇ ਨਹੀਂ।
ਹਾਂ, ਆਵੇ ਆ ਵੀਰੇ, ਤੈਨੂੰ ਦੇਖੀ ਮਾੜੀ ਜਾ ਕੇ ਝੋਲੀ ਦੇਖੀ ਕੱਟੀ ਦੀ ਇਹਦੀ,
ਸਮੁੰਦਰ ਦਾ ਰਿਜ਼ਲਟ ਆਪਣੇ ਕੋਲੇ ਵੀ ਆਊਗਾ।
ਹਾਂ, ਉਹ ਆਪਣੇ ਕੋਲ ਕੱਟਾ ਬੂਰਾ ਆਇਆ ਤਾਂ ਹੈਗਾ, ਉਹ ਪਵਨ ਦਾ ਉਹ।
ਨਹੀਂ, ਉਹ ਪਵਨ ਦਾ, ਸਮੁੰਦਰ ਦਾ ਰਿਜ਼ਲਟ ਹੁਣ ਆਊਗਾ ਆਪਣੇ
ਉਹ ਪਵਨ ਦਾ।
ਹਾਂ, ਹੁਣ ਪੂਰੀ ਗੱਭਣ ਆ।
ਹਾਂ ਹਾਂ, ਆ ਵੀਰੇ ਤੈਨੂੰ ਇਹਦੀ ਝੋਲੀ ਚੈੱਕ ਕਰੀ ਕੱਟੀ ਦੀ ਵੀ, ਬਾ ਕਮਾਲ ਜਿਹੜੇ ਬੱਚਿਆਂ ਦੀਆਂ ਝੋਲੀਆਂ।
ਹਾਂ, ਹੁਣ ਸਮੁੰਦਰ ਤੋਂ ਗੱਭਣ ਵੇਖੋ। ਹੂੰ ਹੂੰ ਹੂੰ
ਆਹ ਦੇਖ ਇੱਧਰ, ਇਹ ਕੱਲੀ ਇੱਕ ਦੀ ਜਿੰਨੀਆਂ ਵੀ ਤੁਸੀਂ ਦੇਖੋਗੇ ਸਾਰੀਆਂ ਦੀਆਂ ਆਈ ਆਉਣਗੀਆਂ।
ਹੂੰ, ਇਹ ਠੀਕ ਆ ਬਾਈ।
ਹੂੰ
ਤੇ ਲੈ ਬਾਈ ਮਿੱਤਰੋ, ਅੱਜ ਦੇ ਵਲੌਗ ਵਿੱਚ ਆਪਾਂ ਮਾਰ ਲਿਆ ਸੀ ਅਚਨਚੇਤ ਛਾਪਾ ਬਾਈ ਗੋਰੇ ਦੇ ਕੋਲੇ। ਮੈਂ ਇਹਨੂੰ ਦੱਸਿਆ ਨਹੀਂ, ਮੈਂ ਗਿਆ ਚੱਬੇ ਵੀਡੀਓ ਬਣਾਉਣ ਤੇ ਲੰਘਦਾ ਸੀਗਾ। ਮੈਂ ਕਿਹਾ ਜੇ ਇਹਨੂੰ ਪਤਾ ਲੱਗ ਗਿਆ ਵੀ ਇਹ ਲੰਘ ਗਿਆ ਕੋਲੋਂ ਤੇ ਇਹਦਾ ਪਾ ਦੂਗਾ ਡਾਟ, ਮੈਂ ਕਿਹਾ। ਤੇ ਫਿਰ ਬਾਈ ਮੈਂ ਉਹ ਡਾਟ ਨੂੰ ਚੁੱਪ ਕਰਾਤਾ। ਗੋਰੇ ਬਾਈ ਸਤਿ ਸ੍ਰੀ ਅਕਾਲ ਵੀਰੇ, ਤੇ ਚੰਗਾ ਭਰਾ, ਓਕੇ, ਤੁਹਾਡਾ ਸਾਰਿਆਂ ਦਾ ਧੰਨਵਾਦ।
ਨਹੀਂ ਹੁਣ ਆਏ ਨਹੀਂ ਜਾਣਾ, ਪ੍ਰਸ਼ਾਦੇ ਪੱਕੀ ਜਾਂਦੇ ਆ।
ਨਾ ਨਾ ਮੇਰਾ ਬਾਈ ਆ ਵੇਖੋ ਉੱਤੋਂ ਧੁੰਦ ਪੈ ਗਈ ਨਾ ਜਿਹੜੀ ਇਹਦਾ।
ਨਹੀਂ ਮੇਰੀ ਗੱਲ ਕੋਈ ਨਹੀਂ, ਧੁੰਦ ਪੈ ਗਈ, ਮੇਰੀ ਗੱਲ ਸੁਣ, ਕਮਰੇ ਆਪਣੇ ਵਾਧੂ ਆ, ਕਮਰੇ ਵਾਧੂ ਆ ਤੇ ਠੀਕ ਆ।
ਟਾਈਮ ਕਿੰਨਾ ਹੋ ਗਿਆ? ਟਾਈਮ ਦਿਖਾਈ। ਹੂੰ ਨਹੀਂ, ਕਮਰੇ ਸਾਰੇ ਭਰਾ ਹੀ ਕਹਿੰਦੇ ਆ, ਪਰ ਮੇਰੀ ਮਜਬੂਰੀ ਆ, ਮੇਰਾ ਘਰੇ ਪਰਿਵਾਰ ਆ ਨਾ ਜਿਹੜਾ, ਉਹ ਸਾਡਾ ਕੱਲਾ ਮੈਂ ਯਾਰ, ਮੇਰੀ ਜ਼ਿੰਮੇਵਾਰੀ ਵੱਡੀ ਆ।
ਤੇ ਤੈਨੂੰ ਆਹੋ ਇਹ ਤਾਂ ਹੈਗਾ। ਨਹੀਂ ਮੈਂ ਨਾ ਜਿਵੇਂ ਤੈਨੂੰ ਅੱਗੇ ਵੀ ਆਪਾਂ ਗੱਲ ਕਰਦੇ, ਥੋੜਾ ਜਿਹਾ ਸਿਸਟਮ ਇੱਕ ਤਾਂ ਹੁਣ ਦਿਨ ਛੋਟੇ ਆ, ਠੀਕ ਹੈ, ਵੀ ਜਾਂ ਤਾਂ ਗੱਡੀ ਦਾ ਹੋਵੇ, ਮੰਨ ਲਾ ਤੂੰ ਇੱਥੇ ਮੇਰੇ ਕੋਲ ਆਇਆ।
ਹਾਂ ਹੂੰ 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 ਮੈਂ ਗੱਡੀ ਦੀ ਦਿੱਕਤ ਇਹ ਆ ਗੋਰੇ ਵੀਰੇ, ਮੈਂ ਗੱਡੀ ਲੈ ਲਾਂ, ਗੱਡੀ ਦਾ ਕੋਈ ਚੱਕਰ ਨਹੀਂ, ਗੱਡੀ ਹੈਗੀ ਵੀ ਆ।
ਹਾਂ
ਗੱਡੀ ਦੀ ਦਿੱਕਤ ਇਹ ਆਉਂਦੀ ਆ ਮੈਨੂੰ, ਜਿਹੜਾ ਹੁਣ ਤੇਰੇ ਕੋਲੇ ਆ ਕੇ ਇੱਥੇ ਪਸ਼ੂਆਂ 'ਚ ਖੜ ਗਿਆ, ਉਹ ਮੈਂ ਗੱਡੀ ਤੇ ਨਹੀਂ ਖੜ ਸਕਦਾ।
ਮੈਂ ਤੇਰੀ ਗੱਲ ਨਾਲ ਸਹਿਮਤ ਹਾਂ, ਜਿਵੇਂ ਹਾਲਾਤ ਖਰਾਬ ਆ, ਤੂੰ ਗੱਡੀ ਤੇ ਆਇਆ, ਠੀਕ ਹੈ, ਹਰੇਕ ਹੀ ਸੱਜਣ ਮਿੱਤਰ ਆ, ਕੋਈ ਇੱਕ ਰਾਤ ਦੇ ਨਾਲ ਕਿਸੇ ਨੂੰ ਕੁਝ ਨਹੀਂ ਹੁੰਦਾ।
ਹਾਂ ਹੂੰ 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 ਹਾਂ ਹਾਂ
ਤੂੰ ਇੱਥੇ ਡੱਕੀ ਆ ਗੱਡੀ, ਤੂੰ ਮੇਰੇ ਕੋਲੇ ਪੈ ਗਿਆ, ਤੜਕੇ ਮੇਰੇ ਕੋਲ ਉੱਠ, ਜਿੱਧਰ ਨੂੰ ਜਾਣਾ ਇੱਥੋਂ ਹੋ ਜਾ, ਵਾਪਸ ਮੁੜਨ ਵਾਲਾ ਸਿਸਟਮ ਨਾ ਕਰਿਆ ਕਰ।
ਹਾਂ। ਉਹ ਫਿਰ ਉਹੀ ਨਹੀਂ, ਮੈਂ ਤੈਨੂੰ ਦੱਸਦਾ ਉਹ ਵੀ ਗੱਲ, ਜ਼ਿੰਮੇਵਾਰੀ ਮੇਰੀ ਹੈ ਆ ਵੀਰੇ। ਘਰੇ ਜਾ ਕੇ ਮੈਨੂੰ ਵੀਡੀਓ ਐਡਿਟ ਕਰਨੀਆਂ ਪੈਂਦੀਆਂ, ਸਾਰਾ ਸਿਸਟਮ ਜਿਹੜਾ ਉਹ ਘਰੇ ਦਾ।
ਤੇ ਉਹੀ ਕਿਹੜਾ ਤੇਰਾ ਫੋਨ ਖੋਹ ਲੈਣਾ, ਤੇ ਤੂੰ ਸਾਡੇ ਕੋਲੇ ਬਹਿ ਕੇ ਕਰ ਲਾ
ਉਹ ਫੋਨ ਤੇ ਉਹ ਗੱਲ ਬਣਦੀ ਨਹੀਂ ਪਈ ਯਾਰ, ਜਿਹੜੀ ਘਰੇ ਜਾ ਕੇ ਲੈਪਟਾਪ ਤੇ ਬਣਾ ਲੈਣੀ ਆ।
ਯਾਰ। ਨਹੀਂ ਉਹ ਅੱਛਾ ਹਾਂ, ਉਹ ਤੇ ਲੈਪਟਾਪ ਗੱਡੀ 'ਚ ਰੱਖਿਆ ਕਰ, ਠੀਕ ਆ, ਅਸੀਂ ਕਿਹੜਾ।
ਹਾਂ, ਉਹ ਨਹੀਂ, ਉਹ ਸਾਰਾ ਪੀਸੀ ਸਿਸਟਮ ਆ ਸਾਡਾ, ਪੀਸੀ ਸਿਸਟਮ ਲੱਗਾ
ਪੀਸੀ ਸਿਸਟਮ ਲੱਗਣਾ, ਪੀਸੀ ਸਿਸਟਮ ਤੇ ਸਾਰਾ ਉਹ।
ਅੱਛਾ ਨਹੀਂ ਆਪਾਂ ਨੂੰ ਇੰਨੀ ਨੌਲੇਜ ਨਹੀਂ ਭਰਾ ਮੇਰੇ, ਹਨਾ ਵੀ।
ਜਿਹੜਾ ਸਾਰਾ ਆਪਾਂ। ਹਾਂ, ਤੇ ਫਿਰ ਜੇ ਕੋਈ ਵੀ ਕੰਮ ਇੱਕ ਹੈ ਨਾ ਵੀਰੇ, ਮੇਰਾ ਬਾਪੂ ਕੱਲਾ, ਉਹ ਥੋੜਾ ਜਿਹਾ ਮੰਨ ਲਾ ਵੀ ਭਲਾ ਮਾਨਸੀ ਤੌਰ ਦਾ ਸਿਸਟਮ ਆਉਂਦਾ, ਉਹਨੂੰ ਵੱਧ ਨਹੀਂ ਹੁਣ ਘਰੇ ਨਿਗਰਾਨੀ ਵਗੈਰਾ ਜਿਹੜੀ।
ਹਾਂ, ਦਾਦਾ ਝਰਮਲ ਸਿੰਘ,
ਦਾਦਾ ਝਰਮਲ ਸਿੰਘ ਗਿੱਲ, ਉਹ ਵੀ ਡਾਊਨ ਆ ਸਾਡਾ, ਉਹ ਵੀ ਵਿਚਾਰਾ ਡਾਊਨ ਆ ਯਾਰ।
ਦਾਦਾ ਝਰਮਲ ਸਿੰਘ। ਹਾਂ
ਤੇ ਉਹਦੇ ਵੀ ਹੁਣ ਆਪਰੇਸ਼ਨ ਹੋ ਗਿਆ ਚੋਕਣੇ ਦਾ, ਉਹ ਵੀ ਫਿਰ ਤੇ।
ਵੀ ਮੈਨੂੰ ਨਾ ਕੁਦਰਤੀ ਮੈਨੂੰ ਬਹੁਤੇ ਨਾਂ ਚੇਤੇ ਨਹੀਂ ਰਹਿੰਦੇਗੇ, ਤੇ ਮੈਨੂੰ ਲੱਗਦਾ ਵੀ ਤੈਨੂੰ ਸਾਲ ਹੋ ਗਿਆ ਹੋਣਾ ਵੀਡੀਓ ਪਾਈ ਨੂੰ, ਸਾਲ ਹੋ ਗਿਆ ਨਾ, ਤੇ ਮੈਨੂੰ ਹਾਂ, ਤੇ ਮੈਨੂੰ ਯਾਦ ਆ ਮੈਨੂੰ ਵੀ ਉਹ ਨਾਂ ਉਹ ਜਾਂ ਝਰਮਲ ਸਿੰਘ।
ਹਾਂ ਹਾਂ ਹਾਂ, ਝਰਮਲ ਸਿੰਘ ਗਿੱਲ, ਹਾਂ ਹਾਂ।
ਹਾਂ, ਤੇ ਮੈਨੂੰ ਯਾਦ ਰਹਿ ਗਿਆ ਉਹ। ਹਾਂ ਓਕੇ ਭਰਾ।
ਚਲੋ ਚੰਗਾ ਗੋਰੇ ਵੀਰੇ, ਓਕੇ ਬਈ। ਅੱਜ ਦੇ ਵਲੌਗ ਦੀ ਸਮਾਪਤੀ ਆ ਗੋਰਾ ਢੰਡੀਆਂ ਦੇ ਨਾਲ। ਤੁਸੀਂ ਵੀ ਜਰੂਰ ਵੇਖਿਓ, ਚੰਗੇ ਚੰਗੇ ਕਮੈਂਟ ਕਰਿਓ, ਮਾੜਾ ਕਮੈਂਟ ਕਰਨ ਦੀ ਆਦਤ ਛੱਡਿਓ। ਧੰਨਵਾਦ।